ਬਹੁਤ ਬਹੁਤ ਸਵਾਗਤ ਹੈ ਤੇ ਥੋੜਾ ਜਿਹਾ ਪਛੜ ਕੇ ਅੱਜ ਦੀ ਇਸ ਮੁਲਾਕਾਤ ਨੂੰ ਅਸੀਂ ਸ਼ੁਰੂ ਕਰ ਰਹੇ ਹਾਂ। ਆਪਣੇ ਕੁਝ ਇੱਕ ਨਿੱਜੀ ਰੁਝੇਵਿਆਂ ਕਰਕੇ ਇਸ ਦੇ ਵਿੱਚ ਥੋੜੀ ਡਿਲੇ ਹੋਈ। ਲੋਨਸ ਐਂਡ ਮੋਰਗੇਜਸ ਤੋਂ ਸਾਡੇ ਨਾਲ ਨਿੱਕੇ ਵੀਰ ਜਤਿੰਦਰ ਸਿੰਘ ਜੀ ਹਾਜ਼ਰੀ ਲਵਾ ਰਹੇ ਨੇ ਔਰ ਜਤਿੰਦਰ ਸਿੰਘ ਤੁਹਾਡਾ ਜਾਣਿਆ ਪਛਾਣਿਆ ਚਿਹਰਾ ਕਮਿਊਨਿਟੀ ਦੇ ਵਿੱਚ, ਜਦੋਂ ਵੀ ਸਾਡੀਆਂ ਵੱਖ-ਵੱਖ ਸਰਗਰਮੀਆਂ ਦੀ ਗੱਲ ਚੱਲਦੀ ਹੈ ਤੇ ਉਹ ਹਮੇਸ਼ਾ ਵੱਧ ਚੜ੍ਹ ਕੇ ਆਪਣਾ ਯੋਗਦਾਨ ਪਾਉਂਦੇ ਨੇ। ਵੱਡਾ ਯੋਗਦਾਨ ਇਹ ਨਹੀਂ ਹੋ ਕਿ ਕਿ ਉਹ ਅਲੱਗ-ਅਲੱਗ ਸੱਭਿਆਚਾਰਕ ਜਾਂ ਸਮਾਜਿਕ ਸਰਗਰਮੀਆਂ 'ਚ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਹੁੰਦੇ ਨੇ। ਵੱਡਾ ਯੋਗਦਾਨ ਇਹ ਹੈ ਕਿ ਤੁਹਾਡੇ ਘਰਾਂ ਦੇ ਲੋਨ ਲੈਣ ਦੀ ਜਦੋਂ ਗੱਲ ਆਉਂਦੀ ਹੈ ਤੇ ਅਵੇਅਰਨੈਸ ਦੇ ਪੱਖ ਤੋਂ ਬਹੁਤ ਕੁਝ ਉਹਨਾਂ ਦੇ ਕੋਲ ਅਜਿਹਾ, ਜਿਨ੍ਹਾਂ ਸਵਾਲਾਂ ਦੇ ਜਵਾਬ ਅੱਜ ਉਹ ਤੁਹਾਡੇ ਨਾਲ ਇੱਕ ਵਾਰ ਫੇਰ ਸਾਂਝੇ ਕਰਨਗੇ। ਜਤਿੰਦਰ ਵੀਰ, ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਜੀ ਆਇਆਂ ਨੂੰ,
thank you ਜੀ, ਸ਼ੁਕਰੀਆ ਜੀ ਬਹੁਤ ਬਹੁਤ ਤੁਹਾਡਾ।
ਬੜੀ ਮਿਹਰਬਾਨੀ। ਆ ਜਦੋਂ ਸਵਾਲਾਂ ਦੀ ਗੱਲ ਚੱਲਦੀ ਹੈ ਤੇ ਇੱਕ ਸਵਾਲ ਬੜਾ ਪਿਆਰਾ ਜਿਹਾ ਆ, ਕਿਰਾਏ ਤੇ ਰਹਿਣ ਨਾਲੋਂ ਆਪਣਾ ਘਰ ਲੈਣਾ ਜ਼ਰੂਰੀ ਕਿਉਂ ਆ? ਕਿਉਂਕਿ ਬੰਦੇ ਕਹਿੰਦੇ ਭਾਜੀ ਹਿਡਨ ਖਰਚੇ ਬਹੁਤ ਪੈ ਜਾਂਦੇ ਆ। ਸੋ ਪਹਿਲਾਂ ਤਾਂ ਉਹ ਮੋਟੀਵੇਸ਼ਨ ਜਿਹੜੀ ਆ ਉਹ ਜਤਿੰਦਰ ਸਿੰਘ ਹੁਣੀ ਦੇਣ।
ਅ ਬਿਲਕੁਲ ਜੀ, ਬਿਲਕੁਲ, ਬਹੁਤ ਵਧੀਆ। ਮੈਂ ਕਹਿੰਦਾ ਸ਼ੁਰੂਆਤ ਬਹੁਤ ਅੱਛੀ ਕੀਤੀ ਹੈ ਆਪਾਂ ਅ, ਕਿ ਆਪਣਾ ਘਰ ਕਿਉਂ ਲੈਣਾ ਚਾਹੀਦਾ, ਕਿਉਂਕਿ ਕਾਫੀ ਮੈਂ ਦੇਖਿਆ ਬਹੁਤ ਬੰਦੇ ਇਸ ਹੱਕ ਦੇ ਵਿੱਚ ਰਹਿੰਦੇ ਨੇ ਕਿ ਅਸੀਂ ਅ, ਘਰ ਲੈਣਾ ਇੱਕ ਬੇਵਕੂਫੀ ਹੈ ਜਾਂ ਬਹੁਤ ਕੁਝ ਬੋਲਦੇ ਨੇ ਉਹ, ਖਰਚੇ ਬਹੁਤ ਜ਼ਿਆਦਾ ਪੈ ਜਾਂਦੇ ਨੇ।
ਜੀ। ਖਰਚੇ ਬੜੇ ਪੈ ਜਾਂਦੇ ਭਾਜੀ, ਵਿੱਚ ਇੰਡੀਆ ਵੀ ਜਾਣਾ ਪੈ ਜਾਂਦਾ।
ਬਿਲਕੁਲ ਬਿਲਕੁਲ, ਬਟ ਘਰ ਲੈਣ ਦਾ ਬਹੁਤ ਜ਼ਿਆਦਾ ਬੈਨੀਫਿਟ ਹੈ ਜੀ ਆਪਣਾ। ਅ, ਜੇ ਤੁਸੀਂ ਦੇਖੋ ਕਿ ਆਪਣੇ ਬਜ਼ੁਰਗਾਂ ਨੇ ਜਦੋਂ ਘਰ ਲਿੱਤੇ, ਸਭ ਤੋਂ ਵੱਡਾ ਜਿਹੜਾ ਪੁਆਇੰਟ ਹੈ ਉਹ ਐਸੈਟ ਪਰਚੇਸ ਕਰ ਰਹੇ ਹੋ ਤੁਸੀਂ, ਸਿਰਫ ਘਰ ਰਹਿਣ ਵਾਸਤੇ ਨਹੀਂ ਲੈ ਰਹੇ।
ਹਾਂਜੀ,
ਰਹਿਣ ਵਾਸਤੇ ਉਹਦੀ ਇੱਕ ਸੈਕਿੰਡ ਬੈਨੀਫਿਟ ਹੈ। ਜਿਹੜਾ ਫਸਟ ਬੈਨੀਫਿਟ ਹੈ ਉਹ ਹੈਗਾ ਕਿ ਤੁਸੀਂ ਇੱਕ ਐਸੈਟ ਪਰਚੇਸ ਕਰ ਰਹੇ ਹੋ, ਔਰ ਜਦੋਂ ਤੁਸੀਂ ਐਸੈਟ ਪਰਚੇਸ ਕਰਦੇ ਹੋ ਤਾਂ ਉਹਦੀ ਵੈਲਿਊ ਇਨਕਰੀਜ਼ ਹੁੰਦੀ ਹੈ।
ਕੋਈ ਸ਼ੱਕ ਨਹੀਂ
ਬੈਂਕ ਦੇ ਵਿੱਚ ਪੈਸੇ ਪਏ ਹੋਏ ਨੇ ਜਿਹੜੇ, ਉਹ ਇਵੈਂਚੁਅਲੀ ਉਹਦੀ ਵੈਲਿਊ ਡਿਕਰੀਜ਼ ਹੋ ਰਹੀ ਹੈ, ਕਿਉਂਕਿ ਸਮੇਂ ਦੇ ਨਾਲ ਨਾਲ ਜਿਹੜੀ ਇਨਫਲੇਸ਼ਨ ਹੈ ਉਹਨੇ ਹੌਲੀ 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 ਤੁਹਾਡੇ ਜਿਹੜੇ ਪੈਸੇ ਜਮ੍ਹਾਂ ਹੋਏ ਹੋਏ ਨੇ ਉਹਨਾਂ ਨੂੰ ਖਾਈ ਜਾਣਾ।
ਬਿਲਕੁਲ ਸਹੀ।
ਲੇਕਿਨ ਜਦੋਂ ਤੁਸੀਂ ਇੱਕ ਐਸੈਟ ਪਰਚੇਸ ਕਰਦੇ ਹੋ, ਐਸੈਟ ਨੇ ਟਾਈਮ ਦੇ ਨਾਲ ਨਾਲ ਇਨਕਰੀਜ਼ ਹੋਣਾ, ਤਾਂ ਉਹ ਜਦੋਂ ਉਹਦਾ ਐਸੈਟ ਨੇ ਉਹਦੀ ਵੈਲਿਊ ਇਨਕਰੀਜ਼ ਹੋਣੀ ਹੈ ਤਾਂ ਉਸ ਵੈਲਿਊ ਨੂੰ ਤੁਸੀਂ ਲੀਵਰੇਜ ਕਰ ਸਕਦੇ ਹੋ, ਉਹਨੂੰ ਯੂਜ਼ ਕਰ ਸਕਦੇ ਹੋ ਪੈਸੇ ਨੂੰ, ਤੇ ਉਹ ਤੁਸੀਂ ਕੋਈ ਆਪਣਾ ਕਾਰੋਬਾਰ ਸਟਾਰਟ ਕਰ ਸਕਦੇ ਹੋ, ਤੁਸੀਂ ਉਹਨੂੰ ਆਪਣੇ ਵਾਸਤੇ ਉੱਤੇ ਯੂਜ਼ ਕਰ ਸਕਦੇ ਹੋ, ਕਿਤੇ ਘੁੰਮਣਾ ਫਿਰਨਾ, ਬੱਚਿਆਂ ਦੇ ਵਿਆਹ ਸ਼ਾਦੀ ਹੈ ਉਹਦੇ ਵਿੱਚ ਯੂਜ਼ ਕਰ ਸਕਦੇ ਹੋ।
ਜੀ। ਯੈਸ,
ਛੱਤੀ ਸੌ ਕੰਮ ਨੇ ਉਹਨਾਂ ਦੇ ਵਿੱਚ ਤੁਸੀਂ ਉਹ ਜਿਹੜੀ ਲੀਵਰੇਜ, ਜਿਹੜੀ ਵੈਲਿਊ ਇਨਕਰੀਜ਼ ਹੋਈ ਹੈ ਉਸ ਨੂੰ ਤੁਸੀਂ ਯੂਜ਼ ਕਰ ਸਕਦੇ ਹੋ, ਤੁਸੀਂ ਉਹਦੇ ਵਿੱਚ ਰਹਿ ਸਕਦੇ ਹੋ।
ਬਿਲਕੁਲ ਸਹੀ
ਪਲੱਸ ਤੁਸੀਂ ਕੀ ਹੈਗਾ ਕਿ ਤੁਸੀਂ ਇੱਕ ਐਸੈਟ ਪਰਚੇਸ ਕਰ ਰਹੇ ਹੋ, ਇਨਸਟੈਡ ਕਿ ਸੌ ਡੇਢ ਸੌ ਡਾਲਰ ਤੁਸੀਂ ਐਕਸਟਰਾ ਆਪਣੀ ਸੇਵਿੰਗਸ 'ਚ ਪਾਉਣ ਦੀ ਬਜਾਏ ਜੇ ਉਹੀ ਪੈਸੇ ਤੁਸੀਂ ਆਪਣੀ ਮਾਰਗੇਜ ਦੇ ਵਿੱਚ ਪਾ ਰਹੇ ਹੋ ਤੇ ਆਪਣੇ ਪ੍ਰਾਪਰਟੀ ਦੀ ਵੈਲਿਊ ਦੇ ਲੋਨ ਨੂੰ ਘਟਾ ਰਹੇ ਹੋ ਔਰ ਇੰਟਰਸਟ ਘੱਟ ਤੋਂ ਘੱਟ ਕੋਸ਼ਿਸ਼ ਕਰ ਰਹੇ ਹੋ ਵੀ ਪੇ ਕਰ ਪੇ ਕਰਦੇ ਪਏ ਹੋ, ਉਹਦਾ ਤੁਹਾਨੂੰ ਜ਼ਿਆਦਾ ਬੈਨੀਫਿਟ ਹੁੰਦਾ।
ਜੀ, ਜੀ,
ਤਾਂ ਤੁਹਾਡਾ to answer your question sir ਕਿ ਘਰ ਕਿਉਂ ਲੈਣਾ ਚਾਹੀਦਾ ਹੈ?
ਬਿਲਕੁਲ ਸਹੀ
ਤਾਂ ਸਭ ਤੋਂ ਪਹਿਲਾ ਪੁਆਇੰਟ ਜਿਹੜਾ ਹੈ ਕਿ ਤੁਸੀਂ ਇੱਕ ਐਸੈਟ ਪਰਚੇਜ਼ ਕਰਦੇ ਹੋ ਘਰ ਦੇ ਨਾਲ ਨਾਲ, ਤੇ ਉਹਦੀ ਐਸੈਟ ਦੀ ਵੈਲਿਊ ਟਾਈਮ ਦੇ ਨਾਲ ਇਨਕਰੀਜ਼ ਹੁੰਦੀ ਹੈ, ਰਾਦਰ ਕਿ ਜਿਹੜਾ ਘਰ 'ਚ ਪੈਸਾ ਪਿਆ ਹੈ, ਜਿਹੜਾ ਲੋਨ 'ਚ ਅਹ, ਤੁਹਾਡਾ ਸੇਵਿੰਗਸ 'ਚ ਪੈਸਾ ਪਿਆ ਹੈ, ਉਹਨੇ ਟਾਈਮ ਦੇ ਨਾਲ ਘਟਣਾ ਹੈ, ਕਿਉਂਕਿ ਉਹਦੀ ਵੈਲਿਊ ਡਾਊਨ ਹੋਏਗੀ ਤੁਹਾਡੀ ਅੱਗੇ ਅੱਗੇ ਜਾ K.
ਕਿਆ ਬਾਤ ਹੈ। ਜੀ Very Very well said, very well said. ਮੈਂ ਜਦੋਂ ਇਹ ਗੱਲਾਂ ਕਰਦਾ ਤੇ ਕਈ ਵਾਰੀ ਸਾਡੇ ਬੰਦੇ ਨਾ ਥੋੜਾ ਜਿਹਾ ਇਸ ਗੱਲੋਂ ਗੁਰੇਜ਼ ਕਰ ਜਾਂਦੇ, ਉਹਨਾਂ ਨੂੰ ਲੱਗਦਾ ਕਿ ਨਹੀਂ ਯਾਰ, ਹਲੇ ਜਿੰਨੀ ਦੇਰ ਚੱਲਦੀ ਗੱਡੀ ਚਲਾਓ।
ਹੂੰ
ਗੱਡੀ ਤੋਂ ਯਾਦ ਆਇਆ, ਬਹੁਤੀ ਵਾਰ ਬੰਦੇ ਜਿਹੜੇ ਤੁਹਾਡੇ ਵਾਂਗੂ ਜਵਾਨੀ 'ਚ ਹੁੰਦੇ ਆ, ਉਹਨਾਂ ਨੂੰ ਇਹ ਵੀ ਸ਼ੌਂਕ ਹੁੰਦਾ ਵੀ ਨਹੀਂ ਯਾਰ, ਗੱਡੀ ਪਹਿਲਾਂ ਲੈ ਲੈਂਦੇ ਆ, ਘਰ ਫੇਰ ਲੈ ਲਾਂਗੇ, ਨਹੀਂ ਯਾਰ, ਕਾਰੋਬਾਰ ਪਹਿਲਾਂ ਚਲਾ ਲੈਂਦੇ ਆ, ਇੱਕ ਵਾਰ ਨਾ ਪ੍ਰਯੋਗ ਕਰਕੇ ਦੇਖਦੇ ਆ, ਐਕਸਪੈਰੀਮੈਂਟ ਕਰਕੇ ਦੇਖਦੇ ਆ।
ਜੀ ਹੂੰ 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 ਹੂੰ
ਤੁਸੀਂ ਅਸੀਂ ਸਾਰੇ ਹੀ we are sailing on the same boat.
Same boat. ਹਾਂਜੀ
ਸੋ ਤੁਹਾਡੀ ਸਲਾਹ ਕੀ ਹੈ? ਕਿਉਂਕਿ ਤੁਸੀਂ ਜ਼ਿੰਦਗੀ 'ਚ ਤਜਰਬੇ ਬਹੁਤ ਕੀਤੇ ਆ ਔਰ ਦੋ ਦੋ ਜੌਬਾਂ ਵੀ ਕੀਤੀਆਂ, ਬੜੀ ਮਿਹਨਤ ਕੀਤੀ ਹੈ ਇੱਕ ਮਾਈਗ੍ਰੈਂਟ ਹੋਣ ਦੇ ਨਾਤੇ, ਤੇ ਮੈਨੂੰ ਦੱਸੋ ਵੀ ਕਿਹੜਾ ਤਜਰਬਾ ਵੱਧ ਕਾਮਯਾਬ ਆ ਜਿਹੜੇ ਸਾਡੇ ਯੰਗਸਟਰਸ ਆ ਉਹ ਤੋਂ ਸੇਧ ਲੈ ਸਕਣ?
ਹਾਂਜੀ ਦੇਖੋ, ਕਾਰ ਪਰਚੇਜ਼ ਜਿਹੜੀ ਹੈ ਜਾਂ ਕੋਈ car purchase is a liability. ਠੀਕ ਹੈ, ਇਹ ਇੰਪਲਸਿਵ ਪਰਚੇਜ਼ ਹੁੰਦਾ ਸਰ ਕਾਰ ਪਰਚੇਜ਼, ਔਰ ਇਹਦਾ ਕੋਈ ਔਰ ਇਹ ਜਿਹੜਾ ਇਹਦਾ ਇਸ ਪਾਰਟਿਕੂਲਰ ਐਸੈਟ ਦੀ ਜਿਹੜੀ ਵੈਲਿਊ ਹੈ, ਉਹ ਡਿਕਰੀਜ਼ ਹੁੰਦੀ ਹੈ ਟਾਈਮ ਦੇ ਨਾਲ।
Yes. ਹੂੰ ਹਾਂ
ਤੁਸੀਂ ਸ਼ੋਰੂਮ ਚੋਂ ਲੱਖ ਡਾਲਰ ਦੀ ਪ੍ਰਾਪਰਟੀ, ਲੱਖ ਡਾਲਰ ਦੀ ਕਾਰ ਕਢਾਈ ਕਢਾਈ ਜਿੱਦਾਂ ਹੀ ਨਿਕਲੇ ਤਾਂ ਉਹਦੀ ਵੈਲਿਊ ਵੀਹ ਹਜ਼ਾਰ ਉੱਥੇ ਹੀ ਗਿਰ ਜਾਂਦੀ ਹੈ, ਉਹ ਅੱਸੀ ਹਜ਼ਾਰ ਦੀ ਰਹਿ ਜਾਂਦੀ ਹੈ ਸਿਰਫ ਇੱਕ ਦਰਵਾਜ਼ਾ ਪਾਰ ਕਰਨ ਦੇ ਨਾਲ, ਤੇ ਉਹਦਾ ਕੋਈ ਬੈਨੀਫਿਟ ਨਹੀਂ ਹੈਗਾ।
ਗੱਡੀ ਕਢਾਈ, ਮਸਟੈਂਗ ਲੈ ਕੇ ਜਿੱਦੇ ਨਿਕਲੇ, ਓਏ ਹੋਏ, ਯੈਸ
ਉਹ ਇਹ ਜਿਹੜੀਆਂ ਚੀਜ਼ਾਂ ਕਾਰਾਂ ਪਰਚੇਜ਼ ਕਰਨੀਆਂ ਜਾਂ ਤੁਸੀਂ ਇੰਪਲਸਿਵ ਪਰਚੇਜ਼ ਹੈ, ਇਹ ਉਦੋਂ ਕਰੋ ਜਦੋਂ ਤੁਹਾਡੇ ਕੋਲ ਐਕਸੈਸ ਚ ਹੈਗੇ ਨੇ, ਜੋ ਤੁਹਾਡੇ ਕੋਲ ਬੈਕਅਪ ਹੈਗੀ ਹੈ।
ਹੂੰ ਹਾਂ, ਤੁਹਾਨੂੰ ਬੈਕਅਪ ਹੈਗੀ ਪਿੱਛੇ।
ਜਦੋਂ ਤੱਕ ਐਕਸੈਸ ਚ ਨਹੀਂ ਹੈ ਤਾਂ ਉਦੋਂ ਤੱਕ ਤੁਹਾਨੂੰ ਇਹ ਕਾਰਾਂ ਪਰਚੇਜ਼ ਕਰਨ ਦਾ ਕੋਈ ਬੈਨੀਫਿਟ ਨਹੀਂ ਹੈ। ਮੈਂ ਯੰਗਸਟਰਸ ਨਾਲ ਕੰਮ ਕਰਦਾ ਸਰ ਕਈ, ਤੇ ਉਹਨਾਂ ਦੇ ਨਾਲ ਇਹ ਸਭ ਤੋਂ ਵੱਡਾ ਕੁਐਸਚਨ ਹੁੰਦਾ ਕਿ ਮੈਂ ਕਾਰ ਪਰਚੇਜ਼ ਕਰਨਾ ਚਾਹੁੰਦਾ, ਮੇਰੇ ਕੋਲ ਇੱਕ ਵਧੀਆ ਗੱਡੀ ਹੋਵੇ।
ਹਾਂਜੀ ਜੀ
ਗੱਡੀਆਂ ਛੋਟੀਆਂ ਵੀ ਜੇ ਤੁਹਾਡੇ ਕੋਲ ਹੈਗੀਆਂ ਤਾਂ ਉਹ ਵੀ ਬਹੁਤ ਵਧੀਆ, ਕੰਮ ਉਹਨੇ ਉਹੀ ਕਰਨਾ ਹੈ ਜੋ ਇੱਕ ਲੱਖ ਡਾਲਰ ਵਾਲੀ ਗੱਡੀ ਨੇ ਕਰਨਾ ਜਾਂ ਪੰਜਾਹ ਹਜ਼ਾਰ ਵਾਲੀ ਨੇ ਕਰਨਾ, ਤੇ ਕੰਮ ਉਹ ਪੰਜ ਹਜ਼ਾਰ ਛੇ ਹਜ਼ਾਰ ਵਾਲੀ ਨੇ ਵੀ ਉਹੀ ਕਰਨਾ। ਲੇਕਿਨ ਪੰਜ ਛੇ ਹਜ਼ਾਰ ਵਾਲੀ ਨੇ ਤੁਹਾਡੀ ਜੇਬ ਦੇ ਵਿੱਚ ਪੈਸੇ ਜਿਹੜੇ ਨੇ ਉਹ ਐਕਸਟਰਾ ਛੱਡ ਕੇ ਜਾਣੇ ਨੇ, ਅੱਸੀ ਹਜ਼ਾਰ ਵਾਲੇ ਨੇ ਉਹ ਵੀ ਕਢਾ ਲੈਣੇ ਨੇ ਤੁਹਾਡੇ।
ਮਹਿੰਦਰੇ ਤੋਂ ਪੰਮੀ ਬਾਈ ਤੁਹਾਨੂੰ ਸਤਿ ਸ਼੍ਰੀ ਅਕਾਲ ਬੁਲਾ ਰਹੇ ਆ, ਤੇ ਨਾਲ ਨਾਲ ਸੁਰਜੀਤ ਹੀਰਾ ਜੀ ਤੇ ਦੀਪ ਜਵੰਦਾ ਐਨਜ਼ੈਡ ਜਿਹੜੇ ਆ, ਉਹ ਵੀ ਤੁਹਾਡੀ ਇਸ ਗੱਲਬਾਤ ਨੂੰ ਪਸੰਦ ਕਰ ਰਹੇ ਆ।
ਸਤਿ ਸ਼੍ਰੀ ਅਕਾਲ ਬਾਈ ਜੀ।
ਆ ਬਹੁਤ ਵੱਖ-ਵੱਖ ਸਰਵਿਸਿਜ਼ ਨੇ, ਜਦੋਂ ਆਪਾਂ ਉਹਨਾਂ ਦੀ ਵੱਡੇ ਦਾਇਰੇ ਵਿੱਚ ਜ਼ਿਕਰ ਕਰਦੇ ਆ ਤਾਂ ਮੈਨੂੰ ਇਹ ਗੱਲ ਕਹਿਣ ਦੇ ਵਿੱਚ ਕੋਈ ਗੁਰੇਜ਼ ਨਹੀਂ ਹੈ ਕਿ ਉਹਦੇ ਵਿੱਚ ਕਾਫੀ ਕੁਝ ਸ਼ਾਮਲ ਆ।
ਹੂੰ
ਆ ਸ਼ਾਮਲ ਉਹ ਚੀਜ਼ਾਂ ਵੀ ਆ ਜਿਹੜੀਆਂ ਫਸਟ ਹੋਮ ਬਾਇਰਸ ਤੋਂ ਇਲਾਵਾ ਇਨਵੈਸਟਮੈਂਟ ਪ੍ਰਾਪਰਟੀ ਦੀ ਚਰਚਾ ਹੋਣੀ ਚਾਹੀਦੀ ਆ।
ਹੂੰ ਹੂੰ
ਲੋਨ ਨੂੰ ਰੀਫਿਕਸ ਕਰਨ ਦੀ ਗੱਲ ਹੋਵੇ, ਰੀਫਾਈਨਾਂਸ ਕਰਨ ਦੀ ਗੱਲ ਹੋਵੇ ਜਾਂ ਰੀਸਟਰਕਚਰ ਕਰਨ ਦੀ ਗੱਲ ਹੋਵੇ, ਇਹ ਵੀ ਤੁਹਾਡੇ ਦਾਇਰੇ ਦੇ ਵਿੱਚ ਆਉਂਦੀ ਆ।
ਹੂੰ ਹੂੰ ਹੂੰ
ਬਿਲਡਿੰਗ, ਐਕਸਟੈਂਡਿੰਗ ਐਂਡ ਰੈਨੋਵੇਟਿੰਗ। ਇੱਕ ਚੀਜ਼ ਹੋਰ ਜਿਹਦੇ ਬਾਰੇ ਅਸੀਂ ਬਹੁਤ ਘੱਟ ਜਾਣਦੇ ਹਾਂ, ਚਰਚਾ ਵੀ ਬਹੁਤ ਘੱਟ ਕਰਦੇ ਹਾਂ ਆਪਣੇ ਬੰਦ ਕਮਰਿਆਂ 'ਚ ਜਦੋਂ ਕੋਈ ਸਾਡੀ ਗੱਲ ਚੱਲਦੀ ਆ, ਇਕੁਇਟੀ ਰਿਲੀਜ਼।
ਹੂੰ ਹੂੰ ਹੂੰ
ਸੋ ਮੈਂ ਚਾਹਾਂਗਾ ਇਕੁਇਟੀ ਰਿਲੀਜ਼ ਉੱਤੇ ਅੱਜ ਥੋੜਾ ਜਿਹਾ ਅਸੀਂ ਟੱਚ ਜ਼ਰੂਰ ਕਰਾਂਗੇ ਤੇ ਉਸ ਤੋਂ ਬਾਅਦ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਜਿਹੜੇ ਸਾਡੇ ਫਸਟ ਹੋਮ ਬਾਇਰ ਆ ਉਹਨਾਂ ਦੇ ਐਸਪੈਕਟ ਤੋਂ ਤੇ ਇਨਵੈਸਟਮੈਂਟ ਪ੍ਰਾਪਰਟੀ ਦੇ ਪੱਖ ਤੋਂ ਵੀ ਤੁਹਾਡਾ ਜਿਹੜਾ ਐਂਗਲ ਆ ਉਹ ਜ਼ਰੂਰ ਸ਼ਾਮਲ ਕਰਨਾ ਚਾਹਾਂਗੇ।
ਹੂੰ ਬਿਲਕੁਲ ਬਿਲਕੁਲ, ਬਹੁਤ ਜ਼ਰੂਰੀ ਹੈ ਜੀ।
ਜੀ
ਮੈਂ ਉਹ ਇਨਵੈਸਟਮੈਂਟ ਪ੍ਰਾਪਰਟੀ ਵਾਲਾ ਜਿਹੜਾ ਪੁਆਇੰਟ ਹੈ, ਉਹਨੂੰ ਜ਼ਰੂਰ ਛੇੜਾਂਗਾ, ਬਟ ਪਹਿਲਾਂ ਤੁਹਾਡਾ ਆਨਸਰ ਮੈਂ ਕਰ ਦਿੰਦਾ, equity release.
ਜੀ Yes
Equity release, ਹੁਣ ਅਸੀਂ ਜਿਹੜਾ ਤੁਹਾਡਾ ਸਭ ਤੋਂ ਪਹਿਲਾ ਕੁਐਸਚਨ ਸੀਗਾ ਕਿ ਪ੍ਰਾਪਰਟੀ ਬਾਏ ਕਿਉਂ ਕਰਨੀ ਚਾਹੀਦੀ ਹੈ, ਤਾਂ ਉਹਦੇ ਵਿੱਚ ਸਾਡਾ ਇੱਕ ਆਨਸਰ ਸੀ ਲੀਵਰੇਜ।
ਯੈਸ ਹਾਂਜੀ
ਜੀ, ਪ੍ਰਾਪਰਟੀ ਦੀ ਵੈਲਿਊ ਜਦੋਂ ਹੌਲੀ ਹੌਲੀ ਇਨਕਰੀਜ਼ ਹੁੰਦੀ ਹੈ ਤਾਂ ਉਸ ਨੂੰ ਅਸੀਂ ਲੀਵਰੇਜ ਕਰਦੇ ਹਾਂ।
ਬਿਲਕੁਲ
ਲੀਵਰੇਜ ਕਹਿਣ ਦਾ ਮਤਲਬ ਵੀ ਜਿਹੜੀ ਉਹਦੀ ਵੈਲਿਊ ਇਨਕਰੀਜ਼ ਹੁੰਦੀ ਹੈ, ਉਹ ਐਕਸਟਰਾ ਅਮਾਉਂਟ ਜਿਹੜੀ ਐਡ ਹੋਈ, ਤੁਸੀਂ ਅੱਜ ਪ੍ਰਾਪਰਟੀ ਸੱਤ ਲੱਖ ਦੀ ਲਿੱਤੀ ਤੇ ਉਹ ਦੋ ਸਾਲ, ਚਾਰ ਸਾਲ, ਪੰਜ ਸਾਲ, ਆਬਵੀਅਸਲੀ ਇਕਨੋਮੀ ਦੇ ਉੱਤੇ ਡਿਪੈਂਡ ਕਰਦਾ ਹੈ, ਜਿਸ ਹਿਸਾਬ ਦੇ ਨਾਲ ਉਹਦੀ ਵੈਲਿਊ ਇਨਕਰੀਜ਼ ਹੋਈ, ਸੁਪੋਜ਼ ਉਹਦੇ ਵਿੱਚ ਦੋ ਲੱਖ ਡਾਲਰ ਐਡ ਹੋਏ, ਤਾਂ ਤੁਸੀਂ ਉਹ ਦੋ ਲੱਖ ਡਾਲਰ ਜਿਹੜੇ ਐਡ ਹੋਏ ਪਲੱਸ ਜਿਹੜੇ ਉਦੋਂ ਤੱਕ ਤੁਸੀਂ ਐਕਸਟਰਾ ਪੇਮੈਂਟ ਕਰ ਚੁੱਕੇ ਹੋ, ਆਪਣੀ ਮਾਰਗੇਜ ਪੇ ਆਫ ਕਰ ਚੁੱਕੇ ਹੋ, ਉਹ ਸਾਰੇ ਦੀ ਸਾਰੇ ਪੇਮੈਂਟ ਤੁਸੀਂ ਕਢਾ ਸਕਦੇ ਹੋ।
ਬਿਲਕੁਲ ਸਹੀ। ਹਾਂਜੀ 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 ਬਿਲਕੁਲ ਸਹੀ।
ਉਹ ਇਕੁਇਟੀ ਹੈ ਤੁਹਾਡੀ। ਉਹਨੂੰ ਕਢਾ ਕੇ ਤੁਸੀਂ ਕਿਸੇ ਤੁਸੀਂ ਕੰਮ ਸ਼ੁਰੂ ਕਰਨਾ ਹੈ ਕੋਈ, ਜਾਂ ਤੁਸੀਂ ਕੋਈ ਘਰ ਦੇ ਵਿੱਚ ਕੋਈ ਰੈਨੋਵੇਸ਼ਨ ਕਰਨੀ ਹੈ, ਕੋਈ ਘਰ ਦੇ ਵਿੱਚ ਕੋਈ ਫੰਕਸ਼ਨ ਹੈ, ਉਹਨੂੰ ਕੰਪਲੀਟ ਕਰਨਾ ਹੈ, ਕੋਈ ਸੈਂਸੀਬਲ ਜਗ੍ਹਾ ਦੇ ਉੱਤੇ ਤੁਸੀਂ ਪੈਸੇ ਪੈਸੇ ਆਪਣੇ ਯੂਜ਼ ਕਰਨੇ ਨੇ।
ਹੂੰ ਹੂੰ ਜੀ ਹਾਂਜੀ ਅੰਦਾਜ਼ਾ ਉਹ ਅਮਾਉਂਟ ਕਿੰਨਾ ਕੁ ਹੁੰਦਾ ਤੇ ਉਹਨੂੰ ਕੈਲਕੂਲੇਟ ਕਰਨਾ ਹੋਵੇ, ਤੁਹਾਡੀ ਨਜ਼ਰ ਦੇ ਵਿੱਚ ਆਪਣੇ ਪਿਆਰਾਂ ਨਾਲ ਸਾਂਝਾ ਕਰਨਾ ਹੋਵੇ, ਉਹ ਜ਼ਰੂਰ ਇੱਕ ਆਈਡੀਆ ਦਿਓ।
ਹਾਂਜੀ, ਬਿਲਕੁਲ। ਅਮਾਉਂਟ ਡਿਪੈਂਡ ਕਰਦਾ ਪ੍ਰਾਪਰਟੀ ਟੂ ਪ੍ਰਾਪਰਟੀ, ਕਿੰਨੀ ਉਹਦੀ ਵੈਲਿਊ ਇਨਕਰੀਜ਼ ਹੋਈ ਹੈ, ਉਹਦੇ ਤੇ ਡਿਪੈਂਡ ਕਰਦਾ।
ਯੈਸ ਠੀਕ ਹੈ।
ਮੈਂ ਤੁਹਾਨੂੰ ਇੱਕ ਛੋਟਾ ਜਿਹਾ ਐਗਜ਼ਾਮਪਲ ਦਿੰਦਾ, ਸਿੰਪਲ ਨੰਬਰਸ ਰੱਖਾਂਗੇ ਆਪਾਂ। ਤੁਸੀਂ ਪ੍ਰਾਪਰਟੀ ਪਰਚੇਜ਼ ਕੀਤੀ, ਤੁਹਾਡੀ ਪ੍ਰਾਪਰਟੀ ਦੀ ਵੈਲਿਊ ਅੱਜ ਦੀ ਡੇਟ ਦੇ ਵਿੱਚ ਤੁਹਾਡੀ ਪ੍ਰਾਪਰਟੀ ਦੀ ਵੈਲਿਊ ਹੈ ਇੱਕ ਮਿਲੀਅਨ, ਉਹਦੇ ਉੱਤੇ ਲੋਨ ਹੈ ਤੁਹਾਡਾ ਛੇ ਲੱਖ ਹਜ਼ਾਰ, ਛੇ ਲੱਖ ਡਾਲਰ ਤੁਹਾਡਾ ਲੋਨ ਹੈ ਉਹਦੇ ਤੇ।
ਹੂੰ ਬਿਲਕੁਲ ਸਹੀ। ਹਾਂਜੀ ਬਿਲਕੁਲ ਸਹੀ।
ਹੁਣ ਇੱਕ ਮਿਲੀਅਨ ਦਾ ਅੱਸੀ ਪਰਸੈਂਟ ਅਸੀਂ ਲਵਾਂਗੇ, ਉਹ ਹੋ ਗਿਆ ਅੱਠ ਲੱਖ, ਤੇ ਲੋਨ ਤੁਹਾਡਾ ਹੈਗਾ ਛੇ ਲੱਖ।
ਜੀ ਹਾਂਜੀ
ਦੋ ਲੱਖ ਦਾ ਡਿਫਰੈਂਸ ਜਿਹੜਾ ਹੈ, ਅਸੀਂ ਦੋ ਲੱਖ ਡਾਲਰ ਤੱਕ ਉਹਨੂੰ ਕਢਾ ਸਕਦੇ ਹਾਂ easily.
Okay.
If you have a reason ਕਿਉਂ ਤੁਸੀਂ ਯੂਜ਼ ਕਰ ਰਹੇ ਹੋ, ਮੈਨੂੰ ਇੱਕ ਰੀਜ਼ਨ ਦਿਓ, ਅਸੀਂ ਉਹ ਦੋ ਲੱਖ ਡਾਲਰ ਕਢਾ ਸਕਦੇ ਹਾਂ। ਉਹ ਇਕੁਇਟੀ ਹੈ।
ਕਿੰਨੇ ਕੁ ਸਟ੍ਰਿਕਟ ਨੇ ਬੈਂਕ ਇਸ ਮਾਮਲੇ ਦੇ ਵਿੱਚ?
ਹਾਂ, you have a valid reason ਤੇ ਤੁਹਾਡੀ ਇਨਕਮ ਉਸ ਨੂੰ ਸਰਵਿਸ ਕਰਦੀ ਪਈ ਹੈ, ਤੁਹਾਡੇ ਲੋਨ ਨੂੰ ਪ੍ਰੋਪਰ ਅੱਠ ਲੱਖ ਨੂੰ ਤੁਹਾਡੀ ਕਰੰਟ ਇਨਕਮ ਜਿਹੜੀ ਹੈ ਸਰਵਿਸ ਕਰ ਰਹੀ ਹੈ, ਤਾਂ ਈਜ਼ੀਲੀ ਹੋ ਰਿਹਾ, ਕੋਈ ਪ੍ਰੋਬਲਮ ਨਹੀਂ।
ਵੈਰੀ ਅੱਛਾ ਜੀ, Very good, very good.
ਦੇਖੋ, banking is a business.
ਹੂੰ
ਬੈਂਕ ਤਾਂ ਹੀ ਚੱਲੇਗਾ ਜੇ ਉਹ ਤੁਹਾਨੂੰ ਲੋਨ ਦੇਣਗੇ। ਤੁਹਾਡਾ ਫਰਜ਼ ਕੀ ਹੈ ਉਹ ਲੋਨ ਲੈਣ ਵਾਸਤੇ?
ਅੱਗੇ ਤੋਂ ਅੱਗੇ ਕੜੀ ਜੁੜੂਗੀ, ਕੜੀ ਜੁੜੂਗੀ।
ਕੜੀ ਕੜੀ ਜੁੜੇਗੀ ਤਾਂ ਹੀ ਉਹਨਾਂ ਦੇ ਕੰਮ ਬਣੇਗੇ, ਉਹ ਤਾਂ ਹੀ ਉਹ ਆਪਣੇ ਜਿਹੜੇ ਉਹਨਾਂ ਦੇ ਵਰਕਰਸ ਨੇ ਉਹਨਾਂ ਨੂੰ ਤਨਖਾਹ ਦੇ ਸਕਣਗੇ।
ਜੀ ਹਾਂਜੀ
ਤੁਹਾਡਾ ਤੁਹਾਡੀ ਰਿਸਪੌਂਸਿਬਿਲਿਟੀ ਕੀ ਹੈ? ਤੁਹਾਡੀ ਰਿਸਪੌਂਸਿਬਿਲਿਟੀ ਇਹ ਹੈ ਕਿ ਜੇ ਬੈਂਕ ਕਹਿੰਦਾ ਕਿ ਅਕਾਊਂਟ ਮੇਨਟੇਨ ਕਰਕੇ ਰੱਖੋ, ਆਪਣੀ ਇਨਕਮ ਮੇਨਟੇਨ ਕਰਕੇ ਰੱਖੋ, ਉਸ ਚੀਜ਼ ਨੂੰ ਤੁਸੀਂ ਮੇਨਟੇਨ ਕਰਕੇ ਰੱਖਦੇ ਹੋ ਤਾਂ ਤੁਹਾਨੂੰ ਪੈਸੇ ਲੈਣੇ ਨੇ ਤੇ ਉਸ ਤੋਂ ਬਾਅਦ ਉਹਦੀ ਪ੍ਰੋਪਰ ਯੂਜ਼ ਕਰਕੇ ਪੈਸੇ ਦੇ ਨਾਲ ਪੈਸੇ ਬਣਾਉਣੇ ਨੇ, ਤਾਂ ਉਹ ਬੈਂਕ ਤੁਹਾਡੀ ਬਿਲਕੁਲ ਹੈਲਪ ਕਰਦਾ, ਕਿਉਂਕਿ ਜਦੋਂ ਤੁਸੀਂ ਬੋਰੋ ਕਰੋਗੇ, ਉਹਦਾ ਇੰਟਰਸਟ ਪੇ ਕਰੋਗੇ, ਉਹੀ ਉਹਨਾਂ ਦਾ ਬਿਜ਼ਨਸ ਹੈ।
ਬਿਲਕੁਲ। ਜੀ। ਅੱਛਾ, ਮੈਂ ਜਿੱਥੋਂ ਆਇਆ ਨਾ, ਮੇਰੇ ਪਿੰਡ ਦੀਆਂ ਸੜਕਾਂ ਕੋਲ ਹਨੇਰਾ ਬਹੁਤ ਆ।
ਹਾਂਜੀ,
ਤੁਸੀਂ ਜਿੱਥੋਂ ਆਏ ਆ, ਤੁਹਾਡੇ ਤਾਂ ਜੰਡ ਕਰੀਰਾਂ ਕੋਲ ਵੀ ਰੋਸ਼ਨੀ ਬਹੁਤ ਆ।
<laughs> ਅੱਜ ਕੱਲ ਨਹੀਂ ਹੈ, ਅੱਜ ਕੱਲ ਬਹੁਤ ਬੁਰਾ ਹਾਲ ਹੈ ਚੰਡੀਗੜ੍ਹ ਦਾ, ਮੈਂ ਤੁਹਾਨੂੰ ਦੱਸ ਰਿਹਾ।
ਅੱਛਾ, ਮੈਨੂੰ ਇਹ ਦੱਸੋ ਵੀ ਤੁਹਾਡੇ ਚੰਡੀਗੜ੍ਹ ਤੋਂ ਮੁੰਡਾ ਇੱਕ ਸਾਡਾ ਬਹੁਤ ਪਿਆਰਾ ਵੀਰ ਆ ਗੁਰਪ੍ਰੀਤ ਸੈਣੀ, ਉਹ ਸ਼ਰੇਆਮ ਐਲਾਨ ਕਰੀ ਜਾਂਦਾ, ਕਹਿੰਦਾ ਭਾਜੀ ਹੁਣੀ ਮੈਨੂੰ ਫਿਊ ਇਨਵੈਸਟਮੈਂਟ ਪ੍ਰਾਪਰਟੀਆਂ ਦਵਾਉਣ ਦੇ ਵਿੱਚ ਬੜੀ ਮਦਦ ਕੀਤੀ ਆ, ਇਦਾਂ ਦੀ ਮਦਦ ਬਾਕੀਆਂ ਦੀ ਵੀ ਕਰੋ ਫਿਰ।
ਹਾਂਜੀ। ਮਿਹਨਤੀ ਬਹੁਤ ਹੈ ਨਾ ਜੀ ਮੁੰਡਾ ਆਪ। ਦੇਖੋ, ਜਿਹੜੀ ਚੀਜ਼ ਮੈਂ ਕਹੀ ਉਹਨੂੰ ਉਹਨੂੰ ਛੇ ਸਾਲ ਪਹਿਲਾਂ ਇੱਕ ਚੀਜ਼।
ਹਾਂ, ਚੌਦਾਂ ਚੌਦਾਂ ਘੰਟੇ ਕੰਮ ਤੇ ਹੀ ਰਹਿੰਦਾ ਤੇ ਘਰ ਵਾਲੀ ਨੂੰ ਵੀ ਕੰਮ ਹੀ ਲਾਈ ਰੱਖਦਾ। ਹਾਲਾਂਕਿ ਰੀਤ ਸੰਧੂ ਨੇ ਕਦੀ ਕਿਹਾ ਨਹੀਂ, ਸ਼ਿਕਾਇਤ ਨਹੀਂ ਲਾਈ ਕਦੇ।
ਨਹੀਂ, ਉਹ ਬਹੁਤ ਸਾਊ ਕੁੜੀ ਹੈ ਜੀ, ਬਹੁਤ ਸਾਊ ਕੁੜੀ ਹੈ। ਉਹੀ ਹੈ ਜਿਹੜੀ ਇਹਦੇ ਨਾਲ ਕੱਟ ਗਈ।
ਇਹ ਆਪਸੀ ਗੱਲ ਰਹਿ ਜਾਵੇ, ਬਾਹਰ ਨਾ ਜਾਵੇ।
ਆਪਸ ਚ ਹੀ ਰਹੇ, ਬਾਹਰ ਨਾ ਜਾਵੇ।
ਅੱਛਾ, ਮੈਨੂੰ ਇਹ ਵੀ ਪਤਾ ਵੀ ਜਦੋਂ ਕਿਤੇ ਗੱਲਾਂ ਚੱਲਦੀਆਂ, ਗੁਰਪ੍ਰੀਤ ਸੈਣੀ ਵਰਗੇ ਬਹੁਤ ਸਾਰੇ ਉਦਮੀ ਨੌਜਵਾਨ ਆ ਜਿਨ੍ਹਾਂ ਨੇ ਇਸ ਮੁਲਕ ਨੂੰ ਆਪਣੀ ਮੰਜ਼ਿਲ ਦੇ ਤੌਰ ਤੇ ਚੁਣਿਆ।
ਹਾਂਜੀ ਹਾਂਜੀ
ਪਰ ਹਾਂ, ਸਾਰੀਆਂ ਗੱਲਾਂ ਜਿਹੜੀਆਂ ਤੁਸੀਂ ਕਰ ਰਹੇ ਨਾ ਹੁਣ, ਇਹ ਬਹੁਤ ਘੱਟ ਲੋਕ ਕਰਦੇ ਆ। ਜਿਵੇਂ ਇਕੁਇਟੀ ਦੇ ਉੱਤੇ ਵੀ ਇਕੁਇਟੀ ਅਸਲ ਦੇ ਵਿੱਚ ਕਿਹੜੀ ਬਲਾ ਦਾ ਨਾਂ ਆ ਤੇ ਉਹਨੂੰ ਕਿਵੇਂ ਰਿਲੀਜ਼ ਕਰਾਉਣਾ, ਇਹ ਕਲਾਕਾਰੀ ਤੁਹਾਡੀ ਆ। ਆ ਮੈਨੂੰ ਕੋਈ ਨਾ ਕੋਈ ਇੱਕ ਕੇਸ ਸਿਨੈਰੀਓ ਦਿਓ ਜਿਹਦੇ ਵਿੱਚ ਤੁਸੀਂ ਆਪਣੇ ਕਿਸੇ ਕਲਾਇੰਟ ਦੀ ਇਸੇ ਤਰ੍ਹਾਂ ਮਦਦ ਕੀਤੀ ਹੋਵੇ, ਜਿਹਦੇ ਵਿੱਚ ਉਹ ਐਕਸਪੈਕਟ ਹੀ ਨਾ ਕੀਤਾ ਹੋਵੇ ਬੰਦੇ ਨੇ ਕਿ ਅੱਛਾ ਆਹ ਵੀ ਇੱਕ ਚੀਜ਼ ਹੈਗੀ ਆ ਜਿਹਨੂੰ ਵਰਤਿਆ ਜਾ ਸਕਦਾ ਔਰ ਲੀਗਲੀ।
ਹਾਂਜੀ ਬਿਲਕੁਲ ਰੀਸੈਂਟ, ਬਿਲਕੁਲ ਵੈਰੀ ਰੀਸੈਂਟ ਸਿਨੈਰੀਓ। ਮੈਂ ਜਿੱਦਾਂ ਤੁਹਾਨੂੰ ਦੱਸਿਆ ਵੀ ਮੈਂ ਬਹੁਤ ਯੰਗਸਟਰਸ ਦੇ ਨਾਲ ਕੰਮ ਕਰ ਰਿਹਾ, ਤੇ ਇੱਕ ਮੁੰਡਾ ਸਾਡਾ ਭਾਈ ਸਾਹਿਬ, ਮੈਂ ਨਾਮ ਨਹੀਂ ਲਵਾਂਗਾ ਹਨਾ, it's not right, ਤੇ ਬਹੁਤ ਰੀਸੈਂਟ, ਜੇ ਉਹ ਸੁਣਦੇ ਹੋਣਗੇ ਤਾਂ ਉਹਨਾਂ ਨੂੰ ਪਤਾ ਚੱਲ ਜਾਏਗਾ।
ਯੈਸ ਜੀ, ਵੈਰੀ ਗੁੱਡ।
ਤੇ ਮੁੰਡਾ ਉਹਨਾਂ ਦਾ ਬਹੁਤ ਮਿਹਨਤੀ, ਪਿਛਲੇ ਤਿੰਨ ਸਾਲ ਤੋਂ ਜੌਬ ਕਰ ਰਿਹਾ, ਦੋ ਚਾਰ ਉਹਨੇ ਪੈਸੇ ਵੀ ਜੋੜੇ ਵਿਚਾਰੇ ਨੇ। ਯੰਗ ਮੁੰਡਾ ਜੀ ਆਪਣਾ, ਉਰੇ ਦਾ ਜੰਮਿਆ ਪਲਿਆ, ਤੇ ਬਾਈ ਸਾਲ ਦਾ ਮੁੰਡਾ ਉਹ।
ਅੱਛਾ, ਹਾਂ,
ਤੇ ਉਹਨੂੰ ਉਹਦਾ ਸੀਗਾ ਕਿ ਮੈਂ ਅੱਗੇ ਪ੍ਰਾਪਰਟੀ ਦੇ ਵਿੱਚ ਕੁਝ ਕਰਾਂ। ਮੇਰੇ ਨਾਲ ਆ ਕੇ ਗੱਲਬਾਤ ਕੀਤੀ ਉਹਨੇ, ਫਿਰ ਉਹਦੇ ਪੇਰੈਂਟਸ ਆਏ, ਪੇਰੈਂਟਸ ਨੇ ਗੱਲਬਾਤ ਕੀਤੀ।
ਅੱਛਾ
ਹੁਣ ਪੇਰੈਂਟਸ ਦੇ ਘਰ ਦੇ ਵਿੱਚ ਇਕੁਇਟੀ ਪਈ ਸੀਗੀ, ਅਸੀਂ ਉਹ ਇਕੁਇਟੀ ਰਿਲੀਜ਼ ਕਰਾਈ, parents gifted that to us their son, ਤੇ ਅੱਜ ਦੀ ਡੇਟ ਦੇ ਵਿੱਚ ਉਹਨਾਂ ਦਾ ਬੇਟਾ ਜਿਹੜਾ ਹੈਗਾ ਅੱਜ ਇੱਕ ਪ੍ਰਾਪਰਟੀ ਦਾ ਓਨਰ ਹੈ।
ਅੱਛਾ, Well done.
ਇਹਦੇ ਵਿੱਚ ਦੋਨਾਂ ਦੀ ਕੰਟਰੀਬਿਊਸ਼ਨ ਹੈ। ਪੇਰੈਂਟਸ ਦੀ ਕੰਟਰੀਬਿਊਸ਼ਨ ਇਹ ਕਿ ਉਹਨਾਂ ਦੀ ਪ੍ਰਾਪਰਟੀ ਦੇ ਵਿੱਚ ਇਕੁਇਟੀ ਰਿਲੀਜ਼ ਕਰਾ ਕੇ ਉਹਨਾਂ ਨੇ ਗਿਫਟ ਕੀਤੀ, ਤੇ ਬੱਚੇ ਦੀ ਕੰਟਰੀਬਿਊਸ਼ਨ ਇਹ ਹੈ ਕਿ ਉਹਨੇ ਤਿੰਨ ਸਾਲ ਤੋਂ ਆਪਣੇ ਅਕਾਊਂਟ ਮੇਨਟੇਨ ਕੀਤੇ, ਆਪਣੀ ਇਨਕਮ ਮੇਨਟੇਨ ਕੀਤੀ, ਉਹਦੇ ਬੇਸਿਸ ਤੇ ਉਹਨੂੰ ਲੋਨ ਮਿਲਿਆ।
ਮੈਨੂੰ ਲੱਗਦਾ ਵੀ ਇਹਦੇ ਨਾਲ ਇੱਕ ਫਾਇਦਾ ਹੋਰ ਬਹੁਤ ਹੋਇਆ, ਇੱਕ ਸੋਸ਼ਲ ਐਸਪੈਕਟ ਆ, ਕਿਉਂਕਿ ਅਸੀਂ ਤੁਸੀਂ ਇੱਕ ਚੰਗੇ ਪੇਰੈਂਟ ਬਣਨ ਦੀ ਕੋਸ਼ਿਸ਼ 'ਚ ਵੀ ਆ।
ਹੂੰ ਹੂੰ ਹੂੰ
ਜਿਹੜੀ ਆਪਣੇ ਬੱਚਿਆਂ ਨੂੰ ਕੋਈ ਵੀ ਇਨਵੈਸਟਮੈਂਟ ਇਸ ਤਰ੍ਹਾਂ ਦੀ ਅਸੀਂ ਕਰਕੇ ਦਿੰਨੇ ਆ, ਕਿੰਨਾ ਮਜ਼ਾ ਆਉਂਦਾ ਜਦੋਂ ਬੱਚਾ ਵੀ ਆਪਣੀ ਜ਼ਿੰਮੇਵਾਰੀ ਸਮਝਦਾ, ਉਹਨੂੰ ਪਤਾ ਲੱਗਦਾ ਕਿ ਯਾਰ ਇਕੱਲੇ ਗੋਲ ਗੱਪੇ ਖਾ ਕੇ ਗੁਜ਼ਾਰਾ ਨਹੀਂ ਹੋਣਾ, ਥੋੜੇ ਬਹੁਤ ਆਪਟੀਮਾਈਜੇਸ਼ਨ ਦੇ ਤਰੀਕੇ ਨਾਲ ਜੋ ਜਿੰਨਾ ਕੁ ਤਰੀਕੇ ਨਾਲ ਪੈਸੇ ਬਚਾ ਸਕਦੇ ਆ ਉਹ ਬਚਾਉਣੇ ਆ।
ਜੀ ਜੀ ਹੂੰ
ਜਵਾਨੀ ਦੇ ਸ਼ੌਂਕ ਵੀ ਪੂਰੇ ਕਰਨੇ ਆ, ਪਰ ਬਚਾਉਣੇ ਕਿੱਦਾਂ, ਬਜਟਿੰਗ ਕਿੱਦਾਂ ਕਰਨੀ।
ਬਿਲਕੁਲ
ਮੈਨੂੰ ਲੱਗਦਾ ਸਾਡੀ ਕਮਿਊਨਿਟੀ ਦੀ ਇੱਕ ਇੱਕ ਚੰਗੀ ਗੱਲ ਆ, ਇਹਨੂੰ ਖੁਸ਼ਾਮਦੀਦ ਕਹਿਣਾ ਚਾਹੀਦਾ ਕਿ ਸਾਡੇ ਬੱਚੇ ਵੀ ਇਹ ਚੀਜ਼ ਨੂੰ ਲਰਨ ਕਰ ਰਹੇ ਆ।
ਲਰਨ ਕਰ ਰਹੇ ਨੇ। ਪੇਰੈਂਟਸ ਲਈ ਮੈਂ ਕਹਾਂਗਾ ਕਿ ਉਹਨਾਂ ਲਈ ਬਹੁਤ ਸ਼ਾਬਾਸ਼ੀ ਹੈ, ਕਿਉਂਕਿ ਉਹਨਾਂ ਨੇ ਬੱਚੇ ਲਈ ਇੱਕ ਉਹ ਅ, ਸੋਚ ਜਿਹੜੀ ਆ ਉਹ ਪੈਦਾ ਕੀਤੀ।
ਯੈਸ, ਜੀ।
ਬਾਈ ਸਾਲ ਦਾ ਬੱਚਾ ਅੱਜ ਇੱਕ ਪ੍ਰਾਪਰਟੀ ਓਨਰ ਹੈ।
ਕੀ ਬਾਤ ਆ।
ਜਦੋਂ ਉਹ ਔਰ ਉਹ ਪੂਰੀ ਦੀ ਪੂਰੀ ਰਿਸਪੌਂਸਿਬਿਲਿਟੀ ਉਹਨੂੰ ਦਿੱਤੀ, ਉਹ ਪ੍ਰਾਪਰਟੀ ਨੂੰ ਕਿੱਦਾਂ ਸੰਭਾਲਣਾ ਹੈ, ਕਿੱਦਾਂ ਮੈਨੇਜ ਕਰਨਾ ਹੈ, ਕਿੱਦਾਂ ਕਿਰਾਇਆ ਲੈਣਾ ਹੈ, ਕਿਰਾਏ ਨੂੰ ਕਿੱਦਾਂ ਮੈਨੇਜ ਕਰਨਾ ਹੈ, ਉਹਦੇ ਖਰਚੇ ਕੀ ਨੇ, ਪ੍ਰਾਪਰਟੀ ਦੇ ਰੇਟਸ ਨੇ, ਇੰਸ਼ੋਰੈਂਸ ਹੈ, ਉਹ ਸਾਰੀ ਦੀ ਸਾਰੀ ਅਸੀਂ ਕੀ ਕਰ ਰਹੇ ਹਾਂ?
ਹਾਂ,
ਅਸੀਂ ਰਿਸਪੌਂਸਿਬਿਲਿਟੀ ਦੇ ਰਹੇ ਹਾਂ, ਅਸੀਂ ਇੱਕ ਕਰੈਕਟਰ ਕ੍ਰੀਏਟ ਕਰ ਰਹੇ ਹਾਂ ਉਸ ਬੱਚੇ ਦੇ ਵਿੱਚ ਜਿੰਨਾ ਅੱਜ ਬਾਈ ਸਾਲ ਦੀ ਉਮਰ।
ਵਧੀਆ ਗੱਲ ਆ। ਮੈਨੂੰ ਲੱਗਦਾ ਉਹ ਸਾਈਕਲ ਜ਼ਰੂਰੀ ਆ।
ਬਹੁਤ ਜ਼ਿਆਦਾ ਜ਼ਰੂਰੀ ਹੈ ਜੀ।
ਤੁਹਾਡੇ ਪਿਤਾ ਜੀ ਸਾਡੇ ਦੇਖਦਿਆਂ ਦੇਖਦਿਆਂ ਸਾਡੇ ਕੋਲ ਅਲਵਿਦਾ ਕਹਿ ਗਏ ਔਰ ਸਾਡਾ ਵੀ ਕੋਈ ਪਤਾ ਨਹੀਂ, ਕਿਉਂ ਨਾ ਆਪਣੇ ਅਗਲੀ ਪੀੜ੍ਹੀ ਨੂੰ ਉਹਦੇ ਲਈ ਆਪਾਂ ਤਿਆਰ ਰੱਖੀਏ ਕਿ ਭਾਈ ਕੱਲ ਨੂੰ ਤੁਸੀਂ ਇੱਕਦਮ ਜਦੋਂ ਇਸ ਤਰ੍ਹਾਂ ਦੀ ਕੋਈ ਘਟਨਾ ਵਾਪਰਦੀ ਆ ਤਾਂ you should ਨੋ ਕਿ ਕਿੱਦਾਂ ਮੈਨੇਜ ਕਰਨਾ ਤੁਸੀਂ ਇਹਨਾਂ ਚੀਜ਼ਾਂ ਨੂੰ।
ਹੂੰ ਹੂੰ ਧਿਆਨ ਰੱਖੀਏ ਹੂੰ ਹੂੰ
ਮੈਂ ਫਾਈਨੈਂਸ਼ੀਅਲ ਐਸਪੈਕਟ ਦੀ ਗੱਲ ਕਰਦਾ।
ਜੀ।
ਜਦੋਂ ਤੁਸੀਂ ਉਧਰ ਪਰਪੱਕ ਹੋ ਗਏ, ਸੋਸ਼ਲ ਐਸਪੈਕਟਸ ਦੇ ਵਿੱਚ ਤੁਸੀਂ ਆਪ ਹੀ ਪਰਪੱਕ ਹੋ ਜਾਂਦੇ ਆ, ਡੀਲ ਕਰਨਾ ਆ ਜਾਂਦਾ ਤੁਹਾਨੂੰ।
ਬਿਲਕੁਲ ਬਿਲਕੁਲ।
ਇੱਕ ਚੀਜ਼ ਹੋਰ ਬੜੀ ਅ, ਜਾਣਨਯੋਗ ਆ ਜਿਹੜੀ ਤੁਹਾਡੇ ਤੋਂ ਹੀ ਪੁੱਛੀ ਜਾ ਸਕਦੀ ਹੈ। ਸਾਡੇ ਬਹੁਤ ਸਾਰੇ ਭੈਣਾਂ ਭਰਾ ਇਦਾਂ ਦੇ ਆ, ਜਦੋਂ ਉਹਨਾਂ ਨੂੰ ਨਹੀਂ ਪਤਾ ਹੁੰਦਾ ਕਿ ਯਾਰ ਕੱਲ ਨੂੰ ਜਦੋਂ ਮੈਂ ਬੈਂਕ ਦੇ ਕੋਲ ਲੋਨ ਵਾਸਤੇ ਅਪਲਾਈ ਕੀਤਾ ਜਾਂ ਕਿਸੇ ਫਾਈਨੈਂਸ਼ੀਅਲ ਇੰਸਟੀਟਿਊਸ਼ਨ ਦੇ ਕੋਲ ਤੁਹਾਡੇ ਦੁਆਰਾ ਅਪਲਾਈ ਕਰਦੇ ਆ, ਇੱਕਦਮ ਪਤਾ ਲੱਗਦਾ ਕਿ ਨਹੀਂ ਨਹੀਂ ਭਾਜੀ, ਤੁਹਾਡਾ ਤਾਂ ਬੈਡ ਕ੍ਰੈਡਿਟ ਆ, ਤੁਸੀਂ ਤਾਂ ਫਲਾਣੇ ਦਾ ਬਿੱਲ ਨਹੀਂ ਦਿੱਤਾ।
ਹੂੰ ਜੀ ਜੀ
ਉਹ ਕਹਿੰਦਾ ਯਾਰ ਭਾਜੀ ਮੈਨੂੰ ਤਾਂ ਪਤਾ ਵੀ ਨਹੀਂ।
ਹੂੰ ਹੂੰ
ਇਦਾਂ ਦੀਆਂ ਜਿਹੜੀਆਂ ਸਮੱਸਿਆਵਾਂ, ਉਹਨਾਂ ਨੂੰ ਤੁਸੀਂ ਕਿਵੇਂ ਸੌਰਟ ਆਊਟ ਕਰਦੇ ਹੋ ਔਰ ਕਿੰਨਾ ਟਾਈਮ ਲੱਗ ਜਾਂਦਾ?
ਬਿਲਕੁਲ। ਇਹ ਵੀ ਪ੍ਰੋਬਲਮ, ਕਿੰਨਾ ਟਾਈਮ ਲੱਗ ਜਾਂਦਾ ਉਹਦੇ ਟਾਈਮ ਦਾ ਮੈਂ ਤੁਹਾਨੂੰ ਨਹੀਂ ਦੱਸ ਸਕਦਾ। It depends, ਕਈ ਵਾਰੀ ਬਹੁਤ ਕੁਇਕਲੀ ਕਲੀਅਰ ਹੋ ਜਾਂਦਾ, ਕਈ ਵਾਰੀ it depends on Ki situation ਸੀਗਾ, ਕਾਰਨ ਕੀ ਸੀਗਾ।
ਓਕੇ, ਅੱਛਾ
ਜਿਹੜਾ ਸਭ ਤੋਂ ਇੰਪੋਰਟੈਂਟ ਹੈ ਜਾਣਨਾ ਉਹ ਹੈ ਵਾਈ, ਕਿਉਂ ਹੋਇਆ ਸੀਗਾ।
ਅੱਛਾ ਜੀ,
ਜੇ ਕੋਈ ਬੈਡ ਕ੍ਰੈਡਿਟ ਹੋਇਆ, ਉਹ ਕਿਉਂ ਹੋਇਆ ਸੀ, ਉਸ ਚੀਜ਼ ਨੂੰ ਸਮਝਣਾ ਬਹੁਤ ਜ਼ਰੂਰੀ ਹੈ।
ਹਾਂਜੀ
ਜਦੋਂ ਤੁਹਾਡੇ ਕੋਲ ਬੈਡ ਕ੍ਰੈਡਿਟ ਹੈ, ਤੁਸੀਂ ਬੈਂਕ ਦੇ ਕੋਲ ਗਏ ਹੋ, ਬੈਂਕ ਨੇ ਸਿੱਧਾ ਸਟ੍ਰੇਟ ਫਾਰਵਰਡ ਨਾ ਕਰਤਾ, bank will not tell you ਕਿ ਕੀ ਕਾਰਨ ਸੀਗਾ, ਇਹਨੂੰ ਠੀਕ ਕਿੱਦਾਂ ਕੀਤਾ ਜਾ ਸਕਦਾ।
ਹਾਂਜੀ, ਓਕੇ,
ਜਦੋਂ ਤੁਸੀਂ ਸਾਡੇ ਕੋਲ ਆਉਂਦੇ ਹੋ, ਅਸੀਂ ਉਸ ਗੱਲ ਦੀ ਤਹਿ ਤੱਕ ਜਾਂਦੇ ਹਾਂ। ਸਾਡੇ ਕੁਐਸਚਨਸ ਹੁੰਦੇ ਨੇ, ਉਹ ਕੁਐਸਚਨਸ ਦੇ ਨਾਲ ਅਸੀਂ ਇਹ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਬੈਡ ਕ੍ਰੈਡਿਟ ਕਿਉਂ ਹੋਇਆ, ਫਿਰ ਉਸ ਨੂੰ ਉਸ ਬੈਡ ਕ੍ਰੈਡਿਟ ਨੂੰ ਠੀਕ ਕਿੱਦਾਂ ਕੀਤਾ ਜਾ ਸਕਦਾ ਹੈ।
ਹੂੰ ਬਿਲਕੁਲ,
ਕਿਆ ਉਸ ਦੇ ਲਈ ਕੋਈ ਐਸਾ ਕਾਰਨ ਸੀਗਾ ਕਿ ਜਿੱਦਾਂ ਤੁਸੀਂ ਦੱਸਿਆ ਕਿ ਹਾਂਜੀ ਕਿ ਮੈਨੂੰ ਤਾਂ ਪਤਾ ਹੀ ਨਹੀਂ ਕਿ ਮੈਂ ਉਹ ਬਿੱਲ ਪੇ ਨਹੀਂ ਕੀਤਾ ਹੈਗਾ, ਜਾਂ ਮੈਂ ਐਡਰੈਸ ਚੇਂਜ ਕਰ ਲਿਆ, ਉਹ ਦੂਸਰੇ ਐਡਰੈਸ ਦੇ ਉੱਤੇ ਲੈਟਰ ਆ ਰਹੀ ਹੈ, ਜਾਂ ਮੈਂ ਈਮੇਲ ਐਡਰੈਸ ਚੇਂਜ ਕਰ ਲਈ, ਉਸ ਤੋਂ ਬਾਅਦ ਮੈਨੂੰ ਪਤਾ ਹੀ ਨਹੀਂ ਹੈ ਵੀ ਮੇਰਾ ਕੋਈ ਬੈਡ ਕ੍ਰੈਡਿਟ ਹੈ।
ਯੈਸ, ਉਹ ਚਿੱਠੀਆਂ ਆਈ ਗਈਆਂ
ਤਾਂ ਉਹ ਇਹਨਾਂ ਚੀਜ਼ਾਂ ਦੇ ਸੋਲੂਸ਼ਨਸ ਹੈ।
ਜੀ।
ਸਭ ਤੋਂ ਬੈਸਟ ਤਰੀਕਾ ਇਹ ਹੁੰਦਾ ਹੈਗਾ ਕਿ ਜੇ ਤੁਹਾਨੂੰ ਪਤਾ ਹੈ ਕਿ ਤੁਹਾਡਾ ਬੈਡ ਕ੍ਰੈਡਿਟ ਹੈ ਤਾਂ ਤੁਸੀਂ ਦੱਸੋ, ਤੁਸੀਂ ਇੱਕ ਐਡਵਾਈਜ਼ਰ ਦੇ ਨਾਲ ਜਾ ਕੇ ਗੱਲ ਕਰੋ ਔਰ ਐਡਵਾਈਜ਼ਰ ਨੂੰ ਦੱਸੋ ਵੀ ਮੇਰਾ ਆ ਪ੍ਰੋਬਲਮਸ ਨੇ, ਉਸ ਨੂੰ ਅਸੀਂ ਬੈਂਕ ਦੇ ਕੋਲ ਜਾਣ ਤੋਂ ਪਹਿਲਾਂ ਠੀਕ ਕੀਤਾ ਜਾ ਸਕੇ, ਤਾਂ ਕਿ ਤੁਹਾਡੀ ਜਦੋਂ ਫਾਈਲ ਪ੍ਰੈਜ਼ੈਂਟ ਕਰਨੀ ਹੈ ਤਾਂ ਉਸ ਵੇਲੇ ਅਸੀਂ ਇੱਕ ਕਲੀਅਰ ਫਾਈਲ ਪ੍ਰੈਜ਼ੈਂਟ ਕੀਤਾ ਕੀਤੀ ਜਾ ਸਕੇ।
ਹੂੰ ਬਿਲਕੁਲ ਬਿਲਕੁਲ ਸਹੀ। ਮੈਂ ਦੇਖ ਰਿਹਾ ਹੇਸਟਿੰਗਸ ਵਿੱਚ ਸਾਡੀ ਕਮਿਊਨਿਟੀ ਕਾਫੀ ਜ਼ਿਆਦਾ ਹੈ ਤੇ ਤੁਹਾਡੇ ਮਿੱਤਰ ਪਿਆਰਿਆਂ ਦੀ ਗਿਣਤੀ ਕਾਫੀ ਵੱਡੀ ਆ।
ਹਾਂਜੀ
ਮੈਨੂੰ ਪਤਾ ਲੱਗਾ ਤੁਸੀਂ ਪਰੌਂਠਿਆਂ ਤੇ ਰੱਖ ਕੇ ਮਲਾਈ ਬਹੁਤ ਖਾਂਦੇ ਉੱਥੇ ਜਾ ਕੇ, ਜਦੋਂ ਜਦੋਂ ਵੀ ਮੌਕਾ ਮਿਲਦਾ ਤੁਹਾਨੂੰ।
ਹਾਂਜੀ
ਸੋ ਸਾਡੇ ਬਹੁਤ ਪਿਆਰੇ ਵੀਰ ਆ ਪ੍ਰਵੀਨ ਕਲੇਰ ਹੋਣੀ, ਕਹਿੰਦੇ ਸਤਿ ਸ਼੍ਰੀ ਅਕਾਲ ਜੀ both of you, very nice interview.
ਹਾਂਜੀ
ਤੇ ਇੱਕ ਤੁਹਾਡਾ ਲੰਗੋਟੀਆ ਯਾਰ ਰਾਜਵੀਰ ਸਿੰਘ ਸੰਨੀ, ਮਾਲਵੇ ਵਾਲਾ ਬਾਈ ਆਪਣਾ, ਹਾਂਜੀ, ਉਹ ਵੀ ਕਹਿੰਦਾ ਵੀ ਬਹੁਤ ਵਧੀਆ ਜਾਣਕਾਰੀ ਜੀ।
ਅੱਛਾ ਜੀ।
ਸੋ ਇਹ ਜਿਹੜਾ ਘੇਰਾ ਪ੍ਰਮਾਤਮਾ ਕਰੇ ਵੱਡਾ ਹੁੰਦਾ ਜਾਵੇ।
ਹਾਂਜੀ, thank you ਜੀ।
ਤੁਸੀਂ ਆਪਣੀ ਨੌਲੇਜ ਨਾਲ ਅਹ, ਸਾਡੇ ਲੋਕਾਂ ਦੀ ਇਸੇ ਤਰ੍ਹਾਂ ਸੇਵਾ ਕਰਦੇ ਰਹੋ। ਠੀਕ ਆ, ਰੋਜ਼ੀ ਰੋਟੀ ਦਾ ਮੁੱਦਾ ਆਪਣੀ ਥਾਂ ਆ, ਲੇਕਿਨ ਇਹ ਹੈ ਕਿ ਚੀਜ਼ਾਂ ਨੂੰ ਟਰਾਂਸਪੇਰੈਂਟਲੀ, ਦਿਆਨਤਦਾਰੀ ਦੇ ਨਾਲ, ਇਮਾਨਦਾਰੀ ਦੇ ਨਾਲ ਲੋਕਾਂ ਅੱਗੇ ਰੱਖਣਾ, ਆਪਣੀ ਜ਼ਬਾਨ ਦੇ ਵਿੱਚ ਗੱਲ ਕਰਨੀ।
ਹਾਂਜੀ।
ਬਹੁਤ ਸਾਰੀਆਂ ਟੈਕਨੀਕਲ ਟਰਮਸ ਇਦਾਂ ਦੀਆਂ, ਜਿਵੇਂ ਇਕੁਇਟੀ ਦੀ ਗੱਲ ਆ, ਸਾਡੇ ਬਹੁਤ ਲੋਕਾਂ ਨੂੰ ਹਾਲੇ ਵੀ ਨਹੀਂ ਪਤਾ, ਮਾਫ ਕਰਨਾ, ਕਿ ਇਹ- ਇਹਦੇ ਇਹਦੇ ਬਾਰੇ ਕਿੱਦਾਂ ਤੁਸੀਂ ਅੱਗੇ ਬੈਟਰ ਸੋਚ ਸਕਦੇ ਹੋ।
ਹੂੰ ਨਹੀਂ ਪਤਾ।
ਅਹ ਫਿਰ ਵੀ ਆਪਣੇ ਉਹਨਾਂ ਪਿਆਰਿਆਂ ਨੂੰ ਯਾਦ ਕਰਾਉਣ ਲਈ ਜਿਹੜੇ ਮੇਰੇ ਵਾਂਗੂ ਹੁਣੇ-ਹੁਣੇ ਪਿੰਡੋਂ ਆਏ ਆ, ਭਾਜੀ ਤੁਹਾਡੀ ਕੋਈ ਫੀਸ ਫੂਸ ਵੀ ਹੁੰਦੀ ਆ ਜਾਂ ਮਤਲਬ ਠੀਕ ਹੀ ਆ ਕੰਮ?
ਨਹੀਂ, ਯੂਜੂਅਲੀ ਸਾਡੀ ਕੋਈ ਫੀਸ ਨਹੀਂ ਹੁੰਦੀ ਸਰ।
ਠੀਕ ਹੈ।
ਆਮ ਸਪੈਸ਼ਲੀ ਰੈਜ਼ੀਡੈਂਸ਼ੀਅਲ ਪ੍ਰਾਪਰਟੀ ਜੇ ਤੁਸੀਂ ਪਰਚੇਸ ਕਰ ਰਹੇ ਹੋ, ਸਾਡੀ ਕੋਈ ਫੀਸ ਨਹੀਂ ਹੈ।
ਠੀਕ ਹੈ।
ਹਾਂ, ਜੇ ਤੁਸੀਂ ਬਿਜ਼ਨਸ ਪਰਚੇਸ ਬਿਜ਼ਨਸ ਲੈ ਰਹੇ ਹੈਗੇ ਹੋ ਜਾਂ ਤੁਸੀਂ ਕੋਈ ਕਮਰਸ਼ੀਅਲ ਪ੍ਰਾਪਰਟੀ ਪਰਚੇਸ ਕਰ ਰਹੇ ਹੋ, ਤਾਂ ਫਿਰ ਉਸ ਸਿਨੈਰੀਓ ਦੇ ਵਿੱਚ ਅਸੀਂ ਫੀਸ ਜਿਹੜੀ ਹੈ ਪਹਿਲਾਂ ਡਿਸਕਸ ਕਰੀਦੀ ਹੈ ਕਸਟਮਰ ਦੇ ਨਾਲ, ਉਹਨਾਂ ਨੂੰ ਦੱਸ ਕੇ ਸਾਰਾ ਦਾ ਸਾਰਾ, ਫਿਰ ਉਸ ਤੋਂ ਬਾਅਦ ਬਹੁਤ ਨੋਮੀਨਲ ਫੀਸ ਹੁੰਦੀ ਹੈ ਜੀ, ਇੰਨੀ ਇੰਨੀ ਕੋਈ ਫੀਸ ਨਹੀਂ ਹੁੰਦੀ।
ਓਕੇ ਬਿਲਕੁਲ ਸਹੀ।
ਬਟ ਹਾਂ, ਜੇ ਰੈਜ਼ੀਡੈਂਸ਼ੀਅਲ ਪ੍ਰਾਪਰਟੀ ਇਨਵੋਲਵਡ ਹੈ ਵਿੱਚ ਤਾਂ ਫਿਰ ਕੋਈ ਪ੍ਰੋਪਰ ਕੋਈ ਫੀਸ ਨਹੀਂ ਹੈ ਫਿਰ ਉਸ ਚੀਜ਼ ਦੀ।
ਜੀ ਬਿਲਕੁਲ ਸਹੀ। ਵੈਰੀ ਵੈਲ ਸੈਡ। ਮੈਨੂੰ ਇਹ ਵੀ ਦੱਸੋ ਵੀ ਜਿਸ ਹਿਸਾਬ ਨਾਲ ਤੁਸੀਂ ਤਿਆਰ ਤੁਰ ਹੋ ਕੇ ਆਏ ਆ, ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਆ। ਆਪਣੀ ਆਫ ਏਅਰ ਵੀ ਗੱਲ ਹੋ ਰਹੀ ਸੀ ਕਿ ਮੈਂ ਬਕਾਇਦਾ ਆਪਣੇ ਸਮੇਂ ਸਿਰ ਆਫਿਸ ਆ ਜਾਣਾ।
ਹਾਂਜੀ।
ਆਫਿਸ ਬਹੁਤ ਹੈਂਡੀ ਜਗ੍ਹਾ ਦੇ ਉੱਤੇ ਆ, ਪੰਜਾਬੀਆਂ ਦੀ ਰਿਆਸਤ ਆ ਪਾਪਾ ਟੋਏ ਟੋਏ।
ਹਾਂਜੀ। ਜੀ।
ਤੇ ਇਹਦੇ ਵਿੱਚ ਜੇ ਮੈਂ ਨਜ਼ਰ ਮਾਰਾਂ ਤੇ ਬਾਰਾਂ A Indo spice world ਦੇ ਬਿਲਕੁਲ ਨਾਲ ਸਾਹਮਣੇ ਚਵਾਰੇ ਵਾਲੀ ਬਾਰੀ, ਕਦੇ ਅੱਧੀ ਖੁੱਲੇ ਚਾਹੇ ਸਾਰੀ, ਤੇ ਕੰਮ ਜਿਹੜਾ ਉੱਥੋਂ ਬਕਾਇਦਾ ਪ੍ਰੋਪਰ ਕਰ ਰਹੇ ਲੋਨਸ ਐਂਡ ਮੋਰਗੇਜਸ ਵਾਲੇ।
ਬਿਲਕੁਲ। ਹਾਂਜੀ।
zero two two five five zero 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 five ਤੇ ਜਾਂ ਉਹਨਾਂ ਨੂੰ ਈਮੇਲ ਜ਼ਰੂਰ ਕਰੋ info at the rate of loans and mortgages dot co dot N Z। ਭਾਜੀ, ਹੋਰ ਕੋਈ ਅਜਿਹੀ ਗੱਲ ਜਿਹੜੀ ਤੁਹਾਨੂੰ ਲੱਗਦਾ ਕਿ this is about time, ਕਿਉਂਕਿ ਇਹ ਗੱਲਾਂ ਰੀਅਲ ਐਸਟੇਟ ਵਾਲਿਆਂ ਨਾਲ ਤਾਂ ਅਸੀਂ ਬਹੁਤ ਕਰੀਦੀਆਂ, ਪਰ ਤੁਸੀਂ ਵੀ ਆਸ-ਪਾਸ ਬਹੁਤ ਬਰੀਕ ਨਜ਼ਰ ਰੱਖਦੇ ਹੋ, ਜਿਹੜੀ ਮਾਰਕੀਟ ਆ, ਆਰਥਿਕ ਤੌਰ ਦੇ ਉੱਤੇ ਨਿਊਜ਼ੀਲੈਂਡ ਦੁਬਾਰਾ ਪੈਰਾਂ ਤੇ ਆਉਣ ਦੀ ਕੋਸ਼ਿਸ਼ ਕਰ ਰਿਹਾ, ਕਾਫੀ ਹੱਦ ਤੱਕ ਕਾਮਯਾਬ ਵੀ ਹੋ ਰਿਹਾ, ਡਿਪੈਂਡ ਕਰਦਾ ਸਰਕਾਰ ਦੀਆਂ ਅਗਲੀਆਂ ਪਾਲਿਸੀਜ਼ ਕਿੰਨੀਆਂ ਕੁ ਨਰਮ ਆਉਂਦੀਆਂ।
ਹੂੰ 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 ਹੂੰ
ਜੇ ਮੈਂ ਇਕਨੋਮੀ ਵਾਈਜ਼ ਦੇਖਾਂ, ਇਸ ਵਕਤ ਤੁਸੀਂ ਕੀ ਮਹਿਸੂਸ ਕਰਦੇ ਹੋ ਤੁਹਾਡੇ ਆਸ-ਪਾਸ ਜਿਹੜਾ ਮਾਈਗ੍ਰੈਂਟ ਭਾਈਚਾਰਾ ਆ, ਜਿਹੜੇ ਵਨ ਆਫ ਰੈਜ਼ੀਡੈਂਸੀ ਤੋਂ ਬਾਅਦ ਸਾਡੇ ਭੈਣਾਂ ਭਰਾ ਪੱਕੇ ਹੋਏ ਸੀ, ਜਾਂ ਹੁਣ ਅੱਜ ਸਵੇਰੇ ਵੀ ਰੀਸੈਂਟ ਚੇਂਜਸ ਮੈਂ ਦੇਖ ਰਿਹਾ ਸੀ ਟ੍ਰੇਡੀਜ਼ ਦੇ ਵਾਸਤੇ, ਮਾਈਗ੍ਰੈਂਟ ਕਮਿਊਨਿਟੀਜ਼ ਲਈ ਇਮੀਗ੍ਰੇਸ਼ਨ ਪਾਲਿਸੀਜ਼ ਨੂੰ ਲੈ ਕੇ, ਉਹਦਾ ਸਿੱਧਾ ਸਿੱਧਾ ਪਰਛਾਵਾਂ ਜਿਹੜਾ ਉਹ ਇਸ ਮਾਰਕੀਟ ਦੇ ਉੱਤੇ ਪੈਂਦਾ ਜਿਹਦੇ ਵਿੱਚ ਤੁਸੀਂ ਕੰਮ ਕਰ ਰਹੇ ਹੋ।
ਹੂੰ
ਓਵਰਆਲ ਮਾਹੌਲ ਕੀ ਆ ਕੰਟਰੀ ਦਾ?
ਦੇਖੋ, ਓਵਰਆਲ ਗੈਟਿੰਗ ਬੈਟਰ ਅੱਗੇ ਨਾਲੋਂ।
ਗੁੱਡ,
ਅਮ ਜੇ ਸਾਰਾ ਦਾ ਸਾਰਾ ਟੋਟਲ ਦੇਖਿਆ ਜਾਵੇ ਤਾਂ ਅੱਜ ਤੋਂ ਸਾਲ ਡੇਢ ਸਾਲ ਪਹਿਲਾਂ ਜੋ ਮਾਹੌਲ ਸੀਗਾ, ਉਹਦੇ ਨਾਲੋਂ ਤਾਂ ਬਹੁਤ ਜ਼ਿਆਦਾ ਬੈਟਰ ਹੈ ਇਸ time.
ਹਾਂਜੀ, Very good,
um interest rates ਦੀ ਗੱਲ ਕੀਤੀ ਜਾਵੇ, ਹਾਂਜੀ, ਅ, ਪ੍ਰੈਡਿਕਸ਼ਨਸ ਹੈ ਕਿ ਇੰਟਰਸਟ ਰੇਟ ਹੋਰ ਡਾਊਨ ਜਾਏਗਾ।
ਜੀ।
ਕਿਤੇ ਸੱਤ ਪਰਸੈਂਟ ਇੰਟਰਸਟ ਦੇ ਰਹੇ ਸੀ, ਸਵਾ ਸੱਤ ਪਰਸੈਂਟ, ਅੱਜ ਦੀ ਡੇਟ 'ਚ ਸਾਢੇ ਚਾਰ, ਚਾਰ ਸੱਤਰ ਤੇ ਆ ਗਏ।
ਹਾਂਜੀ।
ਚਾਰ ਚਾਰ ਸੌ ਸੱਤਰ ਦੇ ਕਰੀਬ ਸਾਰਿਆਂ ਨੂੰ ਇੰਟਰਸਟ ਰੇਟ ਮਿਲਦਾ ਪਿਆ ਤੇ ਉਹਦੇ ਚਾਂਸਸ ਕੁਆਇਟ ਹਾਈ ਕਿ ਨੈਕਸਟ ਮੰਥ ਦੇ ਵਿੱਚ ਹੋਰ ਡਾਊਨ ਜਾਏਗਾ ਤੇ ਉਸ ਤੋਂ ਨੈਕਸਟ ਮੰਥ ਕਾਫੀ ਡਾਊਨ ਜਾਣ ਦੇ ਚਾਂਸਸ ਹੈਗੇ ਨੇ।
ਬਿਲਕੁਲ ਕਾਫੀ ਡਾਊਨ ਆ ਜਾਣਾ, ਸੰਭਾਵਨਾ ਇਹੀ ਹੈ ਜੀ।
ਤਾਂ ਉਹਦਾ ਬੈਨੀਫਿਟ ਕੀ ਹੋ ਰਿਹਾ? ਸਿੱਧਾ ਸਿੱਧਾ ਹੋਮ ਓਨਰਸ ਨੂੰ ਹੋ ਰਿਹਾ, ਤਾਂ ਕਿ ਉਹਨਾਂ ਦੇ ਕੋਲ ਐਕਸਟਰਾ ਪੇਮੈਂਟ ਆ ਰਹੀ ਹੈ।
ਯੈਸ
ਤੇ ਮੈਂ ਤੁਹਾਨੂੰ ਦੱਸਾਂ ਕਿ ਇੱਕ ਮਜ਼ੇ ਦੀ ਗੱਲ ਕਿ ਬੇਸ਼ੱਕ ਜੋ ਮਰਜ਼ੀ ਬਾਹਰ ਕਹੀ ਜਾਣ, ਜਿਹੜੇ ਹੋਮ ਓਨਰਸ ਨੇ, ਜਿਹੜੇ ਕਿ ਸੱਤ ਪਰਸੈਂਟ ਦੇ ਉੱਤੇ ਜਿਹੜਾ ਕਿਸ਼ਤ ਪੇ ਕਰ ਰਹੇ ਸੀ, ਮੋਰ ਦੈਨ ਸੱਤਰ ਅੱਸੀ ਪਰਸੈਂਟ ਸਾਡੇ ਕਸਟਮਰਸ ਜਦੋਂ ਉਹ ਰੀਫਿਕਸ ਕਰਦੇ ਨੇ, they are not changing their repayments, ਉਹ ਸੇਮ ਦੀਆਂ ਸੇਮ ਰੱਖ ਰਹੇ ਨੇ।
ਯੈਸ ਹਮ ਅੱਛਾ,
ਤਾਂ ਰੀਪੇਮੈਂਟ ਸੇਮ ਰੱਖਣ ਦਾ ਬੈਨੀਫਿਟ ਤੁਹਾਨੂੰ ਇਹ ਹੈਗਾ ਕਿ ਤੁਸੀਂ ਸਟ੍ਰੇਟ ਅਵੇ ਪੰਜ ਤੋਂ ਦਸ ਸਾਲ ਆਪਣੇ ਜਿਹੜੇ ਨੇ ਉਹ ਘਟਾ ਦਿੰਦੇ ਹੋ।
ਬਿਲਕੁਲ
ਤਾਂ that means they are okay, they are they are um, easily managing that payment. ਤਾਂ ਹੀ ਉਹ ਇਸ ਟਾਈਮ ਉਹ ਘਟਾਉਣ ਨਹੀਂ ਦੇ ਰਹੇ।
ਬਿਲਕੁਲ ਸਹੀ।
ਤਾਂ ਉਹਨਾਂ ਨੂੰ ਬੈਨੀਫਿਟ ਨਜ਼ਰ ਆਇਆ ਕਿ ਅੱਛਾ, ਜੇ ਮੈਂ ਨਹੀਂ ਘਟਾਉਂਦਾ ਤਾਂ ਸਾਡੇ ਪੰਜ ਸੱਤ ਸਾਲ ਜਿਹੜੇ ਨੇ ਉਹ ਘਟਦੇ ਪਏ ਨੇ, ਤਾਂ ਇਸ ਕਰਕੇ ਉਨਾ ਹੀ ਰੱਖ ਰਹੇ ਨੇ।
ਹਮ
This is the sign ਕਿ ਬੇਸ਼ੱਕ ਜੋ ਜਿੰਨੇ ਜਿਹੜਾ ਬੰਦਾ ਕੰਮ ਕਰਨ ਵਾਲਾ ਹੈ, ਜਿਹੜਾ ਪ੍ਰੋਪਰ ਤਰੀਕੇ ਨੂੰ, ਜਿਹਦੇ ethics, work ethics proper clear ਨੇ, ਜਿੱਦਾਂ ਤੁਸੀਂ ਦੱਸਿਆ ਕਿ ਹਾਂਜੀ ਵੀ ਸਵੇਰੇ ਆਫਿਸ ਆ ਜਾਣਾ, ਸ਼ਾਮ ਨੂੰ ਚਲ ਜਾਣਾ।
ਯੈਸ,
ਬਿਲਕੁਲ ਸਰ, ਆਫਿਸ ਹੈ, ਘਰੇ ਵੀ ਆਫਿਸ ਹੈ, ਆਫਿਸ 'ਚ ਵੀ ਆਫਿਸ ਹੈ, ਲੇਕਿਨ ਸਾਢੇ ਨੌ ਤੋਂ ਪੌਣੇ ਦਸ ਵਜੇ ਦੇ ਵਿੱਚ ਆਫਿਸ ਪਹੁੰਚਣਾ ਹੀ ਪਹੁੰਚਣਾ।
ਡਿਸਪਲਿਨ ਆ। ਹਮ
ਫਿਰ ਉੱਥੇ ਛੇ ਵਜਣ, ਸੱਤ ਵਜਣ, ਅੱਠ ਵਜਣ, that is time ਤੇ ਉਹ
ਵੈਰੀ ਗੁੱਡ। ਮਤਲਬ ਸਾਢੇ ਅੱਠ ਵਜੇ ਦਹੀਂ ਚ ਸਟ੍ਰਾਬੇਰੀਆਂ ਪਾ ਲੈਂਦੇ ਤੁਸੀਂ।
ਸਵੇਰੇ, ਹਾਂ, ਪੌਣੇ ਕੁ ਨੌ ਵਜੇ ਪੈ ਜਾਂਦੀਆਂ ਨੇ ਜੀ।
ਠੀਕ ਹੈ। ਸੁਖਵੀਰ ਥਿੰਦ ਹੁਣੀ ਵੀ ਇਦਾਂ ਹੀ ਕਰਦੇ ਆ, ਉਹਨਾਂ ਨੇ ਵੀ ਤੋਤੀਆ ਰੰਗ ਦੀ ਪੱਗ ਬੰਨੀ ਹੋਆ, ਪਿੰਡ ਡਾਂਸੀਵਾਲ, ਜ਼ਿਲ੍ਹਾ ਹੁਸ਼ਿਆਰਪੁਰ, ਤੇ ਮੁੰਡਾ ਉਹਨਾਂ ਦਾ ਉਹਨਾਂ ਤੋਂ ਵੀ ਸੋਹਣੀ ਪੱਗ ਬੰਨਣ ਲੱਗ ਪਿਆ।
ਹਾਂਜੀ, ਬਿਲਕੁਲ।
ਤੇ ਉਹਨਾਂ ਨੇ ਵੀ ਸੱਚੇ ਦਿਲੋਂ ਤਾਰੀਫ ਕੀਤੀ, ਕਹਿੰਦੇ ਵੀ ਲੋਨਸ ਐਂਡ ਮੋਰਗੇਜਸ ਵਾਲੇ ਜਿਹੜੇ ਨੰਬਰ ਵਨ ਆ ਭਾਜੀ, ਕਹਿੰਦੇ
ਭਾਈ ਅੱਜ ਕੱਲ੍ਹ ਸੈਲਡ ਬਹੁਤ ਖਾ ਰਹੇ ਨੇ। ਮੈਂ ਹੁਣ ਹੇਸਟਿੰਗ ਤੋਂ ਇਹਨਾਂ ਨੂੰ ਸਪੈਸ਼ਲੀ ਸੇਬਾਂ ਦਾ ਕੱਟਾ ਲਿਆ ਕੇ ਦੇਣਾ ਹੈਗਾ ਤਿੰਨ ਸਾਹਿਬ ਨੂੰ।
ਥਿੰਦ ਸਾਹਿਬ ਨੂੰ, ਸਾਡੇ ਪਿੰਡਾਂ ਦਾ ਮੁੰਡਾ, ਖਿਆਲ ਰੱਖਿਆ ਕਰੋ।
ਹਾਂਜੀ,
ਵੈਰੀ ਗੁੱਡ, ਬਹੁਤ ਚੰਗੀ ਗੱਲ ਆ ਜੀ। ਔਰ ਮੈਂ ਵੀ ਦੇਖ ਰਿਹਾ ਤੁਹਾਡੇ ਆਸ-ਪਾਸ ਜਿਹੜੇ ਲੋਕਾਂ ਦੀ ਸੰਗਤ ਆ, ਬੜੇ ਪੋਜ਼ਿਟਿਵ ਲੋਕਾਂ ਦੀ ਸੰਗਤ ਆ। ਪਰਮਾਤਮਾ ਕਰੇ ਇਹਨਾਂ ਲੋਕਾਂ ਨੂੰ ਇੱਦਾਂ ਸਾਂਭ ਕੇ ਰੱਖਿਓ।
ਸ਼ੁਕਰੀਆ ਜੀ।
ਅੱਜ ਕੱਲ੍ਹ ਜਿਹੜੇ ਚੰਗੇ ਯਾਰ ਆ, ਉਹ ਕਈ ਵਾਰੀ ਮੁੱਠੀ ਵਿੱਚੋਂ ਰੇਤਾਂ ਵਾਂਗੂ ਕਿਰ ਜਾਂਦੇ ਆ, ਤੇ ਇਹਨਾਂ ਨੂੰ ਸਾਂਭ ਸਾਂਭ ਕੇ ਰੱਖਣਾ ਬੜਾ ਜ਼ਰੂਰੀ ਆ।
ਹਾਂਜੀ, ਘਿਰ ਜਾਂਦੇ ਨੇ ਜੀ, ਬਿਲਕੁਲ। ਮੈਂ ਆਪਣੇ ਬੱਚਿਆਂ ਨੂੰ ਵੀ ਤੇ ਯੰਗਸਟਰਸ ਜਿੰਨੇ ਵੀ ਆਉਂਦੇ ਨੇ ਜੀ, ਉਹਨਾਂ ਨੂੰ ਵੀ ਇਹੀ ਸਲਾਹ ਦਿੰਦਾ ਕਿ ਤੁਹਾਡੀ ਕੰਪਨੀ ਬਹੁਤ ਜ਼ਿਆਦਾ ਮੈਟਰ ਕਰਦੀ ਹੈ ਕਿ ਤੁਸੀਂ ਕਿਸ ਤਰ੍ਹਾਂ ਦੇ ਲੋਕਾਂ ਦੇ ਨਾਲ, ਗਗਨ ਵਰਗੇ।
ਚੰਗੇ ਯਾਰ ਹੋਣੇ ਚਾਹੀਦੇ ਆ, ਗਗਨ ਵਰਗੇ।
ਹਾਂਜੀ, ਗਗਨ ਨਾਲ ਤਾਂ ਹੁਣ ਬਹੁਤ ਸਾਲ ਸਾਡੀ ਇਕੱਠੀ ਹੈਗੀ ਹੈ, ਸਾਂਝਾ ਹੈ ਜੀ ਸਾਰੀ ਸੋਚ।
ਹੂੰ ਹਾਂ, ਪਰ ਦੁੱਖ ਸੁੱਖ ਚ ਖੜਾ ਹੁੰਦਾ ਬੰਦਾ ਆ ਕੇ, ਭਾਵੇਂ ਕਹਿਣ ਨੂੰ ਸਾਢੇ ਪੰਜ ਘੰਟੇ ਦੀ ਡਰਾਈਵ ਆ, ਇਹ ਵੱਡੀ ਗੱਲ ਆ।
ਬਿਲਕੁਲ ਜੀ, ਬਿਲਕੁਲ ਨਾਲ ਹੈ। ਹਾਂਜੀ, ਉਹਨੂੰ ਜੇ ਹੁਣ ਕਵਾਂਗੇ, ਉਹਨੇ ਹੁਣੇ ਤੁਰ ਪੈਣਾ ਜੀ ਉੱਥੇ।
ਕਿਆ ਬਾਤ ਆ, ਕਿਆ ਬਾਤ।
ਤਾਂ ਹੀ ਉਹਨੂੰ ਡਰਦੇ ਕਹੀਦਾ ਨਹੀਂ ਵੀ ਇਹਨੇ ਪਤੰਦਰ ਨੇ ਉਸੇ ਵੇਲੇ ਤੁਰ ਜਾਣਾ।
ਨਹੀਂ, ਪ੍ਰਮਾਤਮਾ ਕਰੇ ਉਸ ਭਾਗ ਜੁੜੀ ਜਿਹੜੀ ਇਦਾਂ ਹੀ ਮਿਹਨਤ ਕਰਦੀ ਰਹੇ ਔਰ ਕਾਮਯਾਬੀਆਂ ਦੀਆਂ ਨਵੀਆਂ ਮੰਜ਼ਲਾਂ ਜਿਹੜੀਆਂ ਛੂੰਹਦੀ ਰਹੇ।
ਮੈਂ ਇਸ ਚੀਜ਼ ਨੂੰ ਮਹਿਸੂਸ ਕਰਦਾ ਕਿ ਜਿਹੜੇ ਜਿਹੜੇ ਵੀ ਅਸੀਂ ਜਿਹੜੇ ਜਿਹੜੇ ਸਟਰੈਂਥ ਆ ਸਾਡੀ, ਜਿਸ ਵੀ ਪ੍ਰੋਫੈਸ਼ਨ ਦੇ ਵਿੱਚ ਅਸੀਂ ਜੁਟੇ ਹੋਏ ਆ, ਉਹਦੇ ਵਿੱਚ ਅਸੀਂ ਆਪਣਾ ਪੂਰਾ ਹੰਡਰਡ ਪਰਸੈਂਟ ਦਈਏ। ਸਾਡੇ ਆਸ-ਪਾਸ ਜਿਹੜੇ ਲੋਕ ਨੇ, ਉਹਨਾਂ ਤੱਕ ਕਿ ਪੋਜ਼ਿਟਿਵ ਸੁਨੇਹਾ ਜ਼ਰੂਰ ਜਾਣਾ ਚਾਹੀਦਾ ਕਿ ਆਪੋ ਆਪਣੇ ਖੇਤਰ ਦੇ ਵਿੱਚ ਅਸੀਂ ਜਿਹੜੀ ਵੀ ਕਮਾਈ ਕਰਦੇ ਆ, ਉਹਦੇ ਨਾਲ ਦੁਨੀਆ ਭਰ ਦੇ ਵਿੱਚ ਜਿੱਥੇ ਕਿਤੇ ਵੀ ਸਾਡੇ ਲੋਕ ਵਸੇ ਹੋਏ ਆ, ਪੰਜਾਬੀ ਡਾਇਸਪੋਰਾ, ਉਹਦੇ ਵਿੱਚ ਸਾਡਾ ਨਾਂ ਉੱਚਾ ਹੁੰਦਾ।
ਹੂੰ
ਔਰ ਮੈਨੂੰ ਪੂਰੀ ਉਮੀਦ ਆ ਕਿ ਅਗਲੀ ਪੀੜ੍ਹੀ ਉਸ ਤੋਂ ਸੇਧ ਜ਼ਰੂਰ ਲੈਂਦੀ ਆ।
ਜੀ।
ਬੜਾ ਫਰਕ ਪੈਂਦਾ ਇਸ ਚੀਜ਼ ਦਾ। ਤੇ ਭਾਜੀ, ਲੋਨਸ ਐਂਡ ਮੋਰਗੇਜਸ ਵੱਲੋਂ ਸਾਡੇ ਜਿਹੜੇ ਇਨਵੈਸਟਮੈਂਟ ਪ੍ਰਾਪਰਟੀ ਵਾਲੇ ਮਿੱਤਰ ਪਿਆਰੇ ਆ, ਜਿਹੜੇ ਕਿ ਹਮੇਸ਼ਾ ਇਸ ਤਾਕ 'ਚ ਰਹਿੰਦੇ ਆ, ਇਸ ਦਾਅ ਤੇ ਰਹਿੰਦੇ ਆ ਕਿ ਹਾਂ ਬਈ ਕਦੋਂ ਕਿੱਥੇ ਕਿਹੜੀ ਚੀਜ਼ ਤੇ ਦਾਅ ਲੱਗਣਾ, ਉਹਨਾਂ ਦੇ ਲਈ ਇਹ ਸਮਾਂ ਕਿਹੋ ਜਿਹਾ, ਆਖਰ ਦੇ ਵਿੱਚ ਉਹ ਜ਼ਰੂਰ ਦੱਸੋ।
ਬਹੁਤ ਵਧੀਆ ਸਮਾਂ ਭਾਜੀ ਇਸ ਟਾਈਮ, ਕਿਉਂਕਿ ਪ੍ਰਾਪਰਟੀ ਦੀਆਂ ਪ੍ਰਾਈਸਿਸ ਕਾਫੀ ਡਾਊਨ ਨੇ।
ਹਾਂ
ਤੇ ਇੱਕ ਚੀਜ਼ ਮੈਂ ਜ਼ਰੂਰ ਦੱਸਣ ਦੱਸਣਾ ਚਾਹਾਂਗਾ ਕਿ ਬਹੁਤ ਜਣੇ ਸੋਚਦੇ ਨੇ ਕਿ ਤੁਹਾਡੇ ਤੁਹਾਨੂੰ ਜੇ ਤੁਸੀਂ ਦੂਸਰੀ ਪ੍ਰਾਪਰਟੀ ਲੈਣੀ ਹੈ ਤਾਂ ਤੁਹਾਨੂੰ ਤੀਹ ਪਰਸੈਂਟ ਡਿਪੋਜ਼ਿਟ ਚਾਹੀਦਾ, ਤਾਂ ਥੋੜੀ ਜਿਹੀ ਗਲਤਫਹਿਮੀ ਹੈ।
ਹਾਂ,
ਜੇ ਮੇਰੇ ਨਾਲ ਕੰਟੈਕਟ ਕਰੋਗੇ ਤਾਂ ਹੋ ਸਕਦਾ ਪੰਜ ਜਾਂ ਦਸ ਪਰਸੈਂਟ ਦੇ ਉੱਤੇ ਵੀ ਅਸੀਂ ਦੂਸਰੀ ਪ੍ਰਾਪਰਟੀ ਲੈ ਸਕਦੇ ਹਾਂ।
Very good.
ਅਮ ਇਹ ਬਹੁਤ ਇੰਪੋਰਟੈਂਟ ਹੈ, ਇਸ ਚੀਜ਼ ਨੂੰ ਜ਼ਰੂਰ ਪਲੀਜ਼ ਧਿਆਨ ਨਾਲ ਸੁਣੋ ਸਾਰੇ ਜਣੇ ਕਿ ਇਹ ਟਾਈਮ ਹੈ ਇਨਵੈਸਟਮੈਂਟ ਪ੍ਰਾਪਰਟੀ ਬਾਏ ਕਰਨ ਦਾ, ਔਰ ਜ਼ਰੂਰੀ ਨਹੀਂ ਹੈ ਕਿ ਤੁਹਾਡੇ ਕੋਲ ਤੀਹ ਪਰਸੈਂਟ ਡਿਪੋਜ਼ਿਟ ਹੋਵੇ, ਤੁਸੀਂ ਪੰਜ ਜਾਂ ਦਸ ਪਰਸੈਂਟ ਡਿਪੋਜ਼ਿਟ ਦੇ ਉੱਤੇ ਵੀ ਦੂਸਰੀ ਪ੍ਰਾਪਰਟੀ ਬਾਏ ਕਰ ਸਕਦੇ ਹੋ।
ਜੀ ਜੀ Very good.
Depend on individual circumstances, ਤੁਹਾਡੇ ਫਾਈਨੈਂਸ਼ੀਅਲ ਸਿਚੁਏਸ਼ਨ ਕੀ ਹੈ, ਤੁਹਾਡੀ ਅਕਾਊਂਟ ਮੇਨਟੇਨੈਂਸ ਕਿੱਦਾਂ ਹੈ, ਉਹ ਸਾਰਾ ਕੁਝ ਦੇਖਣਾ ਪਏਗਾ, but there is possibility.
ਹੂੰ Very good, very good. ਮੈਂ ਉਮੀਦ ਕਰਦਾ ਕਿ ਜਿਨ੍ਹਾਂ ਨੇ ਹਲੇ ਸਿਰਫ ਸੋਚਿਆ ਹੀ ਆ, ਮਨ ਨਹੀਂ ਬਣਾਇਆ, ਉਹ ਇੱਕ ਵਾਰ ਕਰ ਕਾਲ ਕਰਕੇ ਜ਼ਰੂਰ ਤੁਸੀਂ ਚੈੱਕ ਕਰ ਲਓ ਕਿ ਤੁਹਾਡਾ ਜਿਹੜਾ ਫਾਈਨੈਂਸ਼ੀਅਲ ਸਿਚੁਏਸ਼ਨ ਆ, ਇਨਕਮ ਆ, ਆਊਟਗੋਇੰਗ ਐਕਸਪੈਂਸਸ ਆ, ਉਹਨਾਂ ਨੂੰ ਲੈ ਕੇ ਜਿਹੜੀ ਮਾਹਰ ਰਾਏ ਆ ਉਹ ਤੁਹਾਨੂੰ ਜਤਿੰਦਰ ਵੀਰ ਜੀ ਦੇ ਸਕਦੇ ਆ। ਮੁਕੇਸ਼ ਗੌਤਮ ਜੀ ਕਹਿੰਦੇ, ਸਤਿ ਸ਼੍ਰੀ ਅਕਾਲ ਜੀ, ਮਾਲਕ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ। ਬਿਲਕੁਲ ਮੁਕੇਸ਼ ਜੀ, ਤੁਹਾਡੇ ਲੋਕਾਂ ਦੀਆਂ ਦੁਆਵਾਂ ਕਰਕੇ ਹੀ ਬੰਦਾ ਉੱਡਿਆ ਫਿਰਦਾ, ਨਹੀਂ ਤਾਂ ਆਪਣੀ ਤਾਂ ਔਕਾਤ ਕਿਸੇ ਦੀ ਵੀ ਕੋਈ ਨਹੀਂ ਹੈ।
ਹੂੰ ਕੋਈ ਨਹੀਂ ਹੈ ਜੀ, ਕੋਈ
ਆਪਣੇ ਯਾਰਾਂ ਮਿੱਤਰਾਂ ਦੀਆਂ ਅਸੀਸਾਂ ਦੇ ਕਰਕੇ ਹੀ ਆਪਾਂ ਜਿਹੜੇ ਆ ਇਸ ਦੁਨੀਆ ਦੇ ਉੱਤੇ ਵਿਚਰਨ ਯੋਗ ਹੋ ਜਾਂਦੇ ਆ।
ਹੂੰ
ਇਹ ਤੁਹਾਡਾ ਪਿਆਰ ਸਤਿਕਾਰ ਹੀ ਆ। ਤੇ ਮੈਂ ਉਮੀਦ ਕਰਦਾ ਕਿ ਭਾਜੀ ਇਹ ਜਿਹੜੀ ਨੌਲੇਜ ਆ, ਜਿਹੜੀ ਜਾਣਕਾਰੀ ਆ, ਵੱਖ-ਵੱਖ ਪਲੇਟਫਾਰਮਸ ਤੋਂ ਔਰ ਖਾਸ ਤੌਰ ਤੇ ਆਪਣਾ ਜਿਹੜਾ ਤੁਹਾਡਾ ਫੇਸਬੁੱਕ ਪੇਜ ਆ ਤੁਸੀਂ ਜ਼ਿਕਰ ਕਰ ਰਹੇ ਸੀ, ਉਹਦੇ ਬਾਰੇ ਵੀ ਜਾਣਕਾਰੀ ਦਿਓ ਤਾਂ ਕਿ ਬਹੁਤ ਸਾਰੇ ਸਾਡੇ ਜਿਹੜੇ ਸੋਸ਼ਲ ਮੀਡੀਆ ਦੇ ਨਾਲ ਜੁੜੇ ਹੋਏ ਸੱਜਣ ਆ, ਗਾਹੇ ਬਗਾਹੇ ਉੱਥੋਂ ਵੀ ਅਪਡੇਟਸ ਸਾਂਝੀਆਂ ਕਰਦੇ ਰਹਿਣ।
ਜੀ।
ਸਾਡੇ ਕੋਲ ਤਾਂ ਜਦੋਂ ਤੁਸੀਂ ਆਉਣਾ ਉਦੋਂ ਤਾਂ ਆਉਣਾ ਹੀ ਆ, ਲੇਕਿਨ ਸੋਸ਼ਲ ਮੀਡੀਆ ਤੇ ਇੱਕਦਮ ਜਿਹੜੀ ਅਪਡੇਟ ਵੱਜਦੀ ਜਾ ਕੇ ਉਹ ਵੀ ਜਾਣਕਾਰੀ ਹੋਣੀ ਲਾਜ਼ਮੀ ਆ।
ਅ, ਸਾਡਾ ਫੇਸਬੁੱਕ ਪੇਜ ਹੈ ਜੀ ਮੌਰਗੇਜ ਐਡਵਾਈਜ਼ਰ, ਤੇ ਉਹਦੇ ਤੇ ਹਫਤੇ 'ਚ ਦੋ ਤੋਂ ਤਿੰਨ ਵਾਰੀ ਇੱਕ ਅੱਧੀ ਕੋਈ ਨਵੀਂ ਜਿਹੜੀ ਜਾਣਕਾਰੀ ਹੈ ਉਹ ਆਉਂਦੀ ਰਹਿੰਦੀ ਹੈ, ਜਾਂ ਪੁਰਾਣੀਆਂ ਜਿਹੜੀਆਂ ਹੈ ਉਹ ਵੀ ਆਉਂਦੀਆਂ ਜਾਂਦੀਆਂ।
ਅੱਛਾ ਜੀ। ਜੀ
ਪਲੀਜ਼ ਉਸ ਨੂੰ ਵੀ ਫੋਲੋ ਕਰੋ।
Mortgage advisor.
Mortgage advisor.
Mortgage advisor.
ਠੀਕ ਹੈ ਜੀ। ਅਸੀਂ ਵੀ ਰੇਡੀਓ ਸਪਾਈਸ ਦੇ ਫੇਸਬੁੱਕ ਪੇਜ ਉੱਤੇ ਕੁਝ ਨਾ ਕੁਝ ਜਿਹੜੀ ਇਨਫੋਰਮੇਸ਼ਨ ਹੈ, ਉੱਥੋਂ ਜ਼ਰੂਰ ਸਾਂਝੀ ਕਰਾਂਗੇ। ਤੁਹਾਡਾ ਸਾਰਿਆਂ ਦਾ ਗੱਲਬਾਤ ਦੇ ਵਿੱਚ ਸ਼ਾਮਲ ਹੋਣ ਲਈ ਬਹੁਤ ਬਹੁਤ ਸ਼ੁਕਰੀਆ। ਸਕਰੀਨ ਦੇ ਉੱਤੇ ਜਿਹੜੀਆਂ ਡਿਟੇਲਸ ਨੇ, ਇਹਨਾਂ ਦੇ ਉੱਤੇ ਜ਼ਰੂਰ ਨਜ਼ਰ ਰੱਖਣੀ। ਜੇਕਰ ਤੁਸੀਂ ਸਿਰਫ ਸੋਚ ਰਹੇ ਹੋ ਤੇ ਜ਼ਰੂਰ ਇੱਕ ਜਿਹੜੀ ਕਾਲ ਆ ਜਾਂ ਮੈਸੇਜ ਹੈ, ਉਹ ਭਾਜੀ ਉਹਨਾਂ ਨੂੰ ਤੁਸੀਂ ਜ਼ਰੂਰ ਕਾਲ ਕਰਨੀ ਤੇ ਉਸ ਤੋਂ ਬਾਅਦ ਉਹ ਫੋਲੋ ਅਪ ਆਪਣੇ ਆਪ ਕਰ ਲੈਣਗੇ। ਜਤਿੰਦਰ ਵੀਰ ਜੀ, ਬਹੁਤ ਬਹੁਤ ਧੰਨਵਾਦ, ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ।
ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ।
ਦੋਸਤੋ, ਇਹ ਸਨ ਸਾਡੇ ਨਾਲ ਜਤਿੰਦਰ ਸਿੰਘ ਜੀ, ਲੋਨਸ ਐਂਡ ਮੋਰਗੇਜਸ ਤੋਂ, ਜਿਹੜੇ ਕਿ ਬਾਰਾਂ ਏ ਪੁਈਨੇ ਰੋਡ, ਪਾਪਾਟੋਇਟੋਏ ਤੇ ਮੈਨਕਾਊ ਦੇ ਵਿਚਾਲੇ ਵਾਲਾ ਏਰੀਆ, ਇੰਡੋ ਸਪਾਈਸ ਵਰਲਡ ਦੇ ਬਿਲਕੁਲ ਨਾਲ ਵਾਲਾ ਚੁਬਾਰਾ, ਆਕਲੈਂਡ ਦੇ ਵਿੱਚ ਸਥਿਤ ਹੈ ਜੀ। zero two two five five zero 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 five। Email ਹੈ ਜੀ info at the rate of loans and mortgages dot co dot N Z। ਉਹਨਾਂ ਦੇ ਨਾਲ ਆਪਣੀ।